Hello and welcome my dear students to your YouTube channel Meritorious Student Only. So ਰਜੇ ਅੱਜ ਦੀ ਇਸ ਕਲਾਸ ਦੇ ਵਿੱਚ ਆਪਾਂ 8ਵੀਂ ਜਮਾਤ ਦਾ ਮੈਥਮੈਟਿਕਸ ਦਾ ਜਿਹੜਾ sample paper ਹੈ ਉਹ ਸੋਲਵ ਕਰਾਂਗੇ। ਸੋ ਤੁਹਾਡਾ 15 ਜਨਵਰੀ ਦਾ ਪੇਪਰ ਹੈ ਜੀ, ਤੁਹਾਡੀ ਜਿਹੜੀ ਤਿਆਰੀ ਹੈ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀ ਹੋਏਗੀ। ਅੱਜ ਦੀ ਇਸ ਕਲਾਸ ਦੇ ਵਿੱਚ ਇੱਕ ਆਪਾਂ ਭਾਗ ਜਿਹੜਾ ਊੜੇ ਦੇ ਵਿੱਚ ਫਰਸਟ ਪਾਰਟ ਹੈ, 1-1 ਮਾਰਕ ਵਾਲੇ ਜਿਹੜੇ MCQs ਨੇ ਉਹ ਕਵਰ ਕਰਾਂਗੇ ਔਰ ਜਿਹੜਾ ਸਾਡਾ 6-6 ਨੰਬਰਾਂ ਵਾਲੇ ਸਵਾਲ ਆਉਣਗੇ ਭਾਗ ਸੱਸਾ ਉਹਨੂੰ ਸੋਲਵ ਕਰਾਂਗੇ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ, ਫਿਰ ਆਪਾਂ ਤੁਹਾਨੂੰ ਜਿਹੜੇ ਆਹ ਸੈਂਟਰ ਵਾਲਾ ਪੋਰਸ਼ਨ ਰਹਿ ਗਿਆ ਇਹਦੇ ਆਨਸਰਸ ਵੀ ਕਰਵਾ ਦਾਂਗੇ। Without any wastage of time direct ਪਹਿਲਾਂ ਆਪਾਂ ਲਾਸਟ ਤੋਂ ਸ਼ੁਰੂ ਕਰਦੇ ਹਾਂ। So the last question is ਭਾਗ ਸੱਸਾ, ਜਿਹਦੇ ਵਿੱਚ ਰਜੇ ਤੁਸੀਂ ਜਿਹੜੇ ਹੈਗੇ ਨੇ ਤੁਹਾਨੂੰ ਜਾਂ ਲੱਗੀ ਹੋਏਗੀ, ਠੀਕ ਹੈ। ਤੁਸੀਂ ਇਹਦੇ ਵਿੱਚ ਤਿੰਨ ਸਵਾਲ ਹੀ ਕਰਨੇ ਨੇ, ਤੁਹਾਨੂੰ ਜਾਂ ਲੱਗੀ ਹੋਈ ਹੈ, ਇੰਡੀਵਿਜੂਅਲ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਕਿਹੜਾ ਕਰਨਾ ਹੈ। ਆਪਾਂ ਹਰੇਕ ਸਵਾਲ ਹੱਲ ਕਰਾਂਗੇ, ਜਿਹੜਾ ਤੁਹਾਨੂੰ ਵਧੀਆ ਲੱਗਿਆ, ਜਿਹੜਾ ਪੇਪਰ 'ਚ ਆ ਗਿਆ, ਫਿਰ ਉਹ ਆਪਾਂ ਅਟੈਂਪਟ ਕਰ ਲਾਂਗੇ। ਸੋ ਸਭ ਤੋਂ ਪਹਿਲਾਂ ਰਜੇ ਇਹ ਕੀ ਕਹਿੰਦੇ ਨੇ ਕਿ ਸਾਡੇ ਕੋਲੇ ਕੀ ਹੈ, ਇੱਕ ਬੰਦ ਸਿਲੰਡਰਾਕਾਰ ਟੈਂਕ ਹੈ ਜਿਹਦਾ ਸਾਨੂੰ ਅਰਧ ਵਿਆਸ ਦਿੱਤਾਗਾ 7 ਮੀਟਰ ਤੇ ਜਿਹਦੀ ਸਾਨੂੰ ਉਚਾਈ ਦਿੱਤੀ ਆ 3 ਮੀਟਰ। ਉਹਨੂੰ ਕੀ ਕੀਤਾ ਗਿਆ, ਇੱਕ ਧਾਤੂ ਦੀ ਸ਼ੀਟ ਤੋਂ ਬਣਾਇਆ ਗਿਆ ਹੈ। ਫਿਰ ਸਾਨੂੰ ਅੱਗੇ ਕੀ ਕਹਿੰਦੇ ਨੇ ਕਿ 20 ਰੁਪਏ ਪ੍ਰਤੀ ਵਰਗ ਮੀਟਰ ਦੀ ਦਰ ਨਾਲ ਟੈਂਕ ਬਣਾਉਣ ਦਾ ਖਰਚ ਪਤਾ ਕਰੋ। ਹੁਣ ਦੇਖੋ, ਤੁਹਾਨੂੰ ਤੁਹਾਡੀ ਬੁੱਕ ਦੇ ਵਿੱਚ ਇਹ ਸਵਾਲ ਤਾਂ ਹੈਗਾ, ਪਰ ਇਹਦੇ ਵਿੱਚ ਸਟੇਟਮੈਂਟ ਚੇਂਜ ਹੈ। ਇਹਦਾ ਮਤਲਬ ਰੱਟੇ ਤਾਂ ਤੁਹਾਡੇ ਬਿਲਕੁਲ ਨਹੀਂ ਚੱਲਣੇ, ਜੇ ਤੁਹਾਨੂੰ ਕਨਸੈਪਟ ਆਉਂਦਾ ਤਾਂ ਹੀ ਤੁਸੀਂ ਸਵਾਲ ਹੱਲ ਕਰ ਪਾਓਗੇ। ਦੇਖੋ ਰਾਜੇ, ਸਭ ਤੋਂ ਪਹਿਲਾਂ ਸਿਲੰਡਰ ਸਾਨੂੰ ਪਤਾ ਇਸ ਤਰੀਕੇ ਦਾ ਆਪਾਂ ਜਿਹੜਾ ਹੈਗਾ ਸਿਲੰਡਰ ਲੈ ਕੇ ਚੱਲਦੇ ਹਾਂ, ਠੀਕ ਹੈ ਜੀ। ਹੁਣ ਇਹਨਾਂ ਨੇ ਸਾਨੂੰ ਕਿਹਾ ਹੈ ਕਿ ਸਿਲੰਡਰ ਜਿਹੜਾ ਹੈਗਾ ਬੰਦ ਹੈ, ਇਹਦਾ ਮਤਲਬ ਉੱਪਰਲਾ ਏਰੀਆ ਵੀ ਅਸੀਂ ਲੈ ਕੇ ਕੰਸੀਡਰ ਕਰਨਾ ਹੈ ਔਰ ਨੀਚੇ ਵਾਲਾ ਏਰੀਆ ਵੀ ਜਿਹੜਾ ਕੰਸੀਡਰ ਕਰਾਂਗੇ। ਸੋ ਹੁਣ ਆਪਾਂ ਇਹਦਾ ਹੱਲ ਦੇਖਦੇ ਹਾਂ ਕਿ ਆਪਾਂ ਇਹਦਾ ਹੱਲ ਕਿਵੇਂ ਕਰਨਾ ਹੈ ਜੀ। ਦੇਖੋ, ਸਭ ਤੋਂ ਪਹਿਲਾਂ ਰਜੇ ਸਾਨੂੰ ਕੀ ਚੀਜ਼ ਦਿੱਤੀ ਹੈ, let me okay ਆਹ ਵਾਲਾ ਕਲਰ ਲੈਣੇ ਹਾਂ। ਸਭ ਤੋਂ ਪਹਿਲਾਂ ਸਾਨੂੰ ਕਿਹਾ ਗਿਆ ਸੀਗਾ ਕਿ ਜਿਹੜਾ ਸਿਲੰਡਰ ਦਾ ਅਰਧ ਵਿਆਸ ਹੈ 7 ਮੀਟਰ ਹੈ, ਅਰਧ ਵਿਆਸ ਯਾਨੀ ਕਿ ਆਪਾਂ ਉਹਨੂੰ R ਲੈ ਚੱਲਦੇ ਹਾਂ, ਔਰ ਜਿਹੜੇ ਸਿਲੰਡਰ ਦੀ ਉਚਾਈ ਹੈ ਜੀ ਉਹ ਕਿੰਨੀ ਹੈ, 3 ਮੀਟਰ ਹੈ, ਔਰ ਉਚਾਈ ਨੂੰ ਆਪਾਂ H ਦੇ ਨਾਲ ਸ਼ੋਅ ਕਰ ਦਿੰਦੇ ਹਾਂ। ਇੱਧਰ ਤੁਸੀਂ ਨੇ ਸਿਲੰਡਰ ਦੀ ਡਾਇਗਰਾਮ ਬਣਾਉਣੀ ਹੈ, ਠੀਕ ਹੈ, ਔਰ ਆ ਲਾਈਨਾਂ ਲਾਉਣੀਆਂ ਨੇ ਕਿਉਂਕਿ ਆਪਾਂ ਦਿਖਾ ਰਹੇ ਹਾਂ ਕਿ ਜਿਹੜਾ ਇਹ ਸਿਲੰਡਰ ਹੈ ਇਹ ਕੀ ਹੈ ਜੀ, ਬੰਦ ਹੈ, ਠੀਕ ਹੈ। ਉਸ ਤੋਂ ਬਾਅਦ ਆਹ ਅਸੀਂ ਨੇ ਇਹਦਾ ਅਰਧ ਵਿਆਸ ਦਿਖਾਤਾ ਕਿ 7 ਮੀਟਰ ਹੈ ਔਰ ਇਧਰੋਂ ਆਪਾਂ ਨੇ ਉਹਦੀ ਉਚਾਈ ਦਿਖਾਤੀ ਕਿ 3 ਮੀਟਰ ਹੈ। ਇਸ ਤਰੀਕੇ ਨਾਲ ਜੇ ਡਾਇਗਰਾਮ ਬਣਾ ਕੇ ਆਉਂਗੇ ਤਾਂ ਤੁਹਾਡੇ ਮੈਥਮੈਟਿਕਸ ਦੇ ਵਿੱਚੋਂ ਆਊਟ ਆਫ ਮਾਰਕਸ ਆਉਣ ਤੋਂ ਕੋਈ ਨਹੀਂ ਰੋਕ ਸਕਦਾ। ਹੁਣ ਰਜੇ ਕਿਉਂਕਿ ਜਿਹੜੇ ਦੇਖੋ ਧਿਆਨ ਨਾਲ ਦੇਖੋ, ਇਹਨਾਂ ਨੇ ਸਾਨੂੰ ਕਿਹਾ ਕੀ ਹੋਇਆ ਕਿ ਬੰਦ ਸਿਲੰਡਰ ਹੈ, ਠੀਕ ਹੈ ਜੀ। ਔਰ ਅਗਰ ਬੰਦ ਸਿਲੰਡਰ ਹੈ ਤਾਂ ਆਪਾਂ ਨੇ ਇਹਦੇ ਵਿੱਚ ਕਿਹੜਾ ਫਾਰਮੂਲਾ ਲਾਉਣਾ, ਸਿਲੰਡਰ ਦੀ ਕੁੱਲ ਸਤ੍ਹਾ ਦਾ ਖੇਤਰਫਲ ਲਾਉਣਾਗਾ, ਠੀਕ ਹੈ। ਔਰ ਸਿਲੰਡਰ ਦੀ ਕੁੱਲ ਸਤ੍ਹਾ ਦਾ ਖੇਤਰਫਲ ਕਿੰਨਾ ਹੁੰਦਾ ਰਜੇ, 2 ਪਾਈ r, ਫਿਰ ਬ੍ਰੈਕਟ ਦੇ ਵਿੱਚ h r। ਅਸੀਂ ਨੇ ਕੁਝ ਨਹੀਂ ਕਰਨਾ, ਅਸੀਂ ਇੱਥੇ ਵੈਲਿਊਜ਼ ਪੁੱਟ ਕਰ ਦੇਣੀਆਂ ਨੇ। ਦੇਖੋ 2 ਐਜ਼ it is ਲਿਖ ਲਿਆ, ਉਸ ਤੋਂ ਬਾਅਦ ਪਾਈ ਦੀ ਵੈਲਿਊ ਅਸੀਂ ਇੱਥੇ 22/7 ਲਾਈ ਹੈ, ਰੇਡੀਅਸ ਸਾਡੇ ਕੋਲੇ 7 ਦਿੱਤਾ ਹੋਇਆ। ਉਸ ਤੋਂ ਬਾਅਦ ਬ੍ਰੈਕਟ ਦੇ ਵਿੱਚ ਅਸੀਂ ਇਹਨਾਂ ਦਾ ਕੀ ਕਰਤਾ? ਜੋੜ ਕਰਤਾ। ਹੁਣ ਬਸ ਅਸੀਂ ਨੇ ਇਹਨੂੰ ਕੀ ਕਰ ਦੇਣਾ ਜੀ? ਸੋਲਵ ਕਰ ਲੈਣਾ। ਹੁਣ ਤੁਸੀਂ ਦੇਖੋ, ਆਪਾਂ ਨੇ ਇਹਦੇ ਵਿੱਚ ਵੈਲਿਊਜ਼ ਪੁੱਟ ਕੀਤੀਆਂ ਨੇ। ਆ ਜਿਹੜਾ 7 ਹੈ, ਉਹ ਤਾਂ ਇਹ 7 ਨਾਲ ਹੀ ਕੱਟਿਆ ਗਿਆ, ਠੀਕ ਹੈ। 22 ਦੀ ਤੁਸੀਂ 2 ਨਾਲ ਗੁਣਾ ਕਰੋਗੇ, ਤੁਹਾਨੂੰ 44 ਮਿਲ ਜੇਗਾ। ਇਧਰੋਂ ਤੁਸੀਂ 7 ਤੇ 3 ਨੂੰ ਜੋੜੋਗੇ ਤਾਂ ਆਪਾਂ ਨੂੰ ਕੀ ਮਿਲੇਗਾ? 10 ਮਿਲੇਗਾ। ਔਰ ਜਦੋਂ ਆਪਾਂ 44 ਦੀ ਗੁਣਾ 10 ਨਾਲ ਕਰਾਂਗੇ ਤਾਂ ਸਾਨੂੰ 440 ਮਿਲੇਗਾ। ਔਰ ਕਿਉਂਕਿ ਆਪਾਂ ਨੇ ਏਰੀਆ ਕੱਢਿਆ ਏ, ਤਾਂ ਇੱਥੇ ਰਜੇ ਅਸੀਂ ਕੀ ਲਵਾਂਗੇ? ਮੀਟਰ ਦੀ ਘਾਤ 2, ਯਾਨੀ ਕਿ ਵਰਗ ਮੀਟਰ ਦੇ ਵਿੱਚ ਸਾਡਾ ਇਹ ਏਰੀਆ ਨਿਕਲੇਗਾ। ਹੁਣ ਰਜੇ ਧਿਆਨ ਦਿਓ, ਸਾਨੂੰ ਉਹਨਾਂ ਨੇ ਏਰੀਆ ਨਹੀਂ ਪੁੱਛਿਆ, ਸਾਨੂੰ ਉਹਨਾਂ ਨੇ ਪੁੱਛਿਆ ਏ ਕਿ 20 ਰੁਪਏ ਪ੍ਰਤੀ ਵਰਗ ਮੀਟਰ ਦੀ ਦਰ ਨਾਲ ਸਾਨੂੰ ਟੈਂਕ ਬਣਾਉਣ ਦਾ ਖਰਚਾ ਦੱਸਣਾ ਹੈ ਅਸੀਂ ਨੇ। ਤਾਂ ਸਾਨੂੰ ਉਹਨਾਂ ਨੇ ਦੱਸਿਆ ਹੈ ਕਿ ਜਿਹੜਾ 1 ਵਰਗ ਮੀਟਰ ਹੈ, ਉਹਦਾ ਜਿਹੜਾ ਖਰਚਾ ਜੀ 20 ਰੁਪਏ ਲੱਗਦਾ ਹੈ, ਠੀਕ ਹੈ। ਯਾਨੀ ਕਿ 1 ਵਰਗ ਮੀਟਰ ਦਾ ਜੇ ਸਿਲੰਡਰ ਬਣਾਉਣਾ ਤਾਂ ਉਹਦਾ ਖਰਚਾ 20 ਰੁਪਏ ਲੱਗੂਗਾ। ਤਾਂ ਸਾਨੂੰ ਟੋਟਲ ਵੈਲਿਊ ਅਸੀਂ ਕਿਹਦੀ ਪਤਾ ਕਰਨੀ ਹੈ ਜੀ? 440 ਦੀ ਪਤਾ ਕਰਨੀ ਹੈ। ਤਾਂ ਆਪਾਂ ਇੱਥੇ ਕੀ ਕਰਾਂਗੇ ਰਜੇ? ਆਪਾਂ ਇੱਥੇ 440 ਵਰਗ ਮੀਟਰ ਦਾ ਜਿਹੜਾ ਆਨਸਰ ਹੈ ਉਹ ਪਤਾ ਕਰਾਂਗੇ। ਤਾਂ ਆਪਾਂ ਇਹਨੂੰ ਕੀ ਕਰਾਂਗੇ ਜੀ? ਇਧਰਲੀ ਸਾਈਡ 20 ਨੂੰ 440 ਨਾਲ ਗੁਣਾ ਕਰ ਦਾਂਗੇ। ਜਦੋਂ ਆਪਾਂ ਰਜੇ 20 ਨੂੰ 440 ਨਾਲ ਗੁਣਾ ਕੀਤਾ ਤਾਂ ਸਾਡੇ ਕੋਲੇ ਕਿੰਨਾ ਆ ਜਾਊਗਾ? 8800 ਰੁਪਏ ਆ ਜਾਊਗਾ। ਦੇਖੋ, ਗੁਣਾ ਦੇ ਵਿੱਚ ਸਭ ਤੋਂ ਪਹਿਲਾਂ ਕੀ ਹੁੰਦਾ ਨਾ ਕਿ ਜਿਹੜੀਆਂ ਅਗਰ ਜਮੀ ਅਖੀਰ ਤੇ ਜ਼ੀਰੋਆਂ ਦਿੱਤੀਆਂ ਨੇ ਤਾਂ ਤੁਸੀਂ ਉਨੀਆਂ ਜ਼ੀਰੋਆਂ ਲਿਖ ਦਿਓ। ਜਿਵੇਂ ਇੱਥੇ ਅਸੀਂ ਨੇ ਕੀ ਲਿਖਤੀਆਂ? ਦੋ ਜ਼ੀਰੋਜ਼ ਲਗਾਤੀਆਂ, ਫਿਰ 2 ਦੀ ਗੁਣਾ 44 ਨਾਲ ਕਰ ਦਿਓ ਤਾਂ ਕਿੰਨਾ ਆ ਗਿਆ? 88 ਆ ਗਿਆ। ਯਾਨੀ ਸਾਡਾ ਜਿਹੜਾ ਰਾਈਟ ਆਨਸਰ ਹੈ 8800 ਰੁਪਏ ਆ ਗਿਆ। ਲਾਸਟ ਦੇ ਵਿੱਚ ਇਹ ਲਾਈਨ ਜ਼ਰੂਰ ਲਿਖ ਕੇ ਆਇਆ ਕਰੋ, ਜੋ ਚੀਜ਼ ਪੁੱਛੀ ਹੈ ਬਸ ਉਹਨੂੰ ਆਨਸਰ ਦੀ ਫਾਰਮ 'ਚ ਲਿਖ ਦਿਓ ਕਿ ਬੰਦ ਸਿਲੰਡਰਾਕਾਰ ਟੈਂਕ ਬਣਾਉਣ ਦਾ ਜਿਹੜਾ ਖਰਚਾ ਹੈ 8800 ਰੁਪਏ ਆਵੇਗਾ। ਓਕੇ ਜੀ, ਹੁਣ ਚੱਲਦੇ ਆ ਰਜੇ ਨੈਕਸਟ ਕੁਐਸਚਨ ਤੇ। ਨੈਕਸਟ ਕੁਐਸਚਨ ਕਹਿੰਦੇ ਇੱਕ ਵਰਗ ਅਤੇ ਆਇਤ। ਆਹ ਦੇਖੋ ਰਜੇ, ਆਹ ਸਾਡੇ ਕੋਲੇ ਆਇਤ ਦਿੱਤਾ ਹੋਇਆ ਹੈ ਤੇ ਇਧਰਲੀ ਸਾਈਡ ਕੀ ਹੈ ਜੀ? ਆਹ ਵਰਗ ਹੈ। ਇਹਨਾਂ ਦਾ ਜਿਹੜਾ ਜਿਨ੍ਹਾਂ ਦਾ ਮਾਪ ਚਿੱਤਰ ਅਨੁਸਾਰ ਹੇਠਾਂ ਦਿੱਤਾ ਗਿਆ ਹੈ, ਇਹਨਾਂ ਨੇ ਵੈਲਿਊਜ਼ ਲਿਖੀਆਂ ਨੇ, ਲੰਬਾਈ ਤੇ ਚੌੜਾਈ ਸਾਨੂੰ ਮੈਂਸ਼ਨ ਹੈ। ਕਹਿੰਦੇ ਜੇਕਰ ਉਹ ਦੋਵੇਂ ਸਮਾਨ ਪਰਿਮਾਪ ਦੇ ਹੋਣ ਤਾਂ ਕਿਸ ਖੇਤ ਦਾ ਖੇਤਰਫਲ ਜ਼ਿਆਦਾ ਹੋਵੇਗਾ ਅਤੇ ਕਿੰਨਾ ਜ਼ਿਆਦਾ ਹੋਵੇਗਾ? ਹੁਣ ਧਿਆਨ ਨਾਲ ਸਮਝੋ। ਦੇਖੋ, ਇੱਕ ਅਸੀਂ ਨੇ ਖੇਤ ਬਣਾਇਆ ਆਇਤਕਾਰ ਰੂਪ ਦੇ ਵਿੱਚ, ਠੀਕ ਹੈ। ਇੱਕ ਅਸੀਂ ਨੇ ਖੇਤ ਬਣਾਇਆ ਜਿਹਦੀ ਆਪਾਂ ਨੇ ਸ਼ੇਪ ਕਿਵੇਂ ਰੱਖੀ? ਇੱਕ ਵਰਗ ਦੀ ਸ਼ੇਪ ਵਰਗੀ ਰੱਖੀ। ਸਾਨੂੰ ਇਹਦੀਆਂ ਡਾਇਮੈਂਸ਼ਨਸ ਦਿੱਤੀਆਂ ਨੇ ਕਿ ਜਿਹੜਾ ਆਇਤ ਵਰਗਾ ਖੇਤ ਹੈ ਉਹ 60 ਮੀਟਰ ਲੰਬਾ ਹੈ ਤੇ 40 ਮੀਟਰ ਚੌੜਾ ਹੈ। ਇਸ ਤਰੀਕੇ ਨਾਲ ਵਰਗ ਦਾ ਦਿੱਤਾ ਹੋਇਆ। ਹੁਣ ਅਸੀਂ ਇਹ ਦੱਸਣਾ ਕਿ ਕਿਹੜੇ ਖੇਤ ਦਾ ਏਰੀਆ ਜ਼ਿਆਦਾ ਹੋਊਗਾ ਤੇ ਜਿਹਦਾ ਜ਼ਿਆਦਾ ਉਹ ਕਿੰਨਾ ਜ਼ਿਆਦਾ ਹੋਊਗਾ। ਇਹਦੇ ਵਿੱਚ ਰਜੇ ਜਿੱਥੇ ਤੱਕ ਮੈਨੂੰ ਲੱਗਦਾ ਹੈ ਨਾ, ਮਤਲਬ ਵੈਸੇ ਇਦਾਂ ਨਹੀਂ ਹੈ ਕਿ ਇਹ ਤੁਹਾਨੂੰ 6 ਨੰਬਰਾਂ ਦੇ ਵਿੱਚ ਨਹੀਂ ਆ ਸਕਦਾ। ਇਹਦੇ ਵਿੱਚ ਨਾ ਇੱਕ ਚੀਜ਼ ਇਹਨਾਂ ਤੋਂ ਗਲਤੀ ਨਾਲ ਦਿੱਤੀ ਗਈ ਹੈ, ਮਤਲਬ ਜਿੱਥੇ ਤੱਕ ਮੈਨੂੰ ਲੱਗਦਾ ਕਿ ਤੁਹਾਨੂੰ ਆਹ ਚੀਜ਼ ਖੁਦ ਪਤਾ ਕਰਨੀ ਆਏਗੀ, ਪਰ ਇੱਥੇ ਗਲਤੀ ਨਾਲ ਜਿਹੜਾ ਹੈਗਾ 40 ਮੀਟਰ ਤੁਹਾਨੂੰ ਆਲਰੇਡੀ ਮੈਜ਼ਰਮੈਂਟ ਦੇ ਦਿੱਤੀ ਗਈ ਹੈ। ਵੈਸੇ ਇਹ ਵੀ ਆ ਸਕਦਾ, ਮੈਂ ਇਦਾਂ ਨਹੀਂ ਕਹਿ ਰਹੀ ਕਿ ਇਹ ਨਹੀਂ ਆ ਸਕਦਾ। ਸੋ ਹੁਣ ਜਿਵੇਂ ਸਵਾਲ ਦਿੱਤਾ, ਆਪਾਂ ਇਹਨੂੰ ਸੋਲਵ ਕਰਦੇ ਹਾਂ। ਦੇਖੋ ਜੀ, ਹੁਣ ਇਹਨੂੰ ਰਜੇ ਆਪਾਂ ਕਿਵੇਂ ਸੋਲਵ ਕਰਾਂਗੇ? ਸਾਡੇ ਕੋਲ ਦੇਖੋ ਜੀ, ਆਹ ਜਿਹੜਾ ਹੈਗਾ ਸਾਨੂੰ ਵਰਗ ਦਿੱਤਾ ਔਰ ਸਾਨੂੰ ਇਹਦੀਆਂ ਡਾਇਮੈਂਸ਼ਨ ਦਿੱਤੀਆਂ ਨੇ 50 ਮੀਟਰ ਤੇ 50 ਮੀਟਰ, ਠੀਕ ਹੈ।
ਉਸ ਤੋਂ ਬਾਅਦ ਰਜੇ ਇੱਧਰ ਸਾਨੂੰ ਜਿਹੜਾ ਹੈਗਾ ਆਇਤ ਦਿੱਤਾ, ਇਹਦੀ ਲੰਬਾਈ ਇੰਨੀ ਹੈ ਤੇ ਚੌੜਾਈ ਇੰਨੀ ਹੈ। ਹੁਣ ਸਾਨੂੰ ਰਜੇ ਵਰਗ ਦਾ ਖੇਤਰਫਲ, ਅਸੀਂ ਨੇ ਖੇਤਰਫਲ ਹੀ ਕੰਪੇਅਰ ਕਰਨਾ ਨਾ, ਸੋ ਇਹਨਾਂ ਨੂੰ ਖੇਤਰਫਲ ਦਾ ਜਿਹੜਾ ਫਾਰਮੂਲਾ ਉਹ ਲਿਖ ਲੈਂਦੇ ਆ। ਸੋ ਵਰਗ ਦਾ ਖੇਤਰਫਲ ਕਿੰਨਾ ਹੁੰਦਾ ਰਜੇ? ਭੁਜਾ ਦੀ ਘਾਤ 2, ਯਾਨੀ ਕਿ ਸਾਈਡ ਇਨਟੂ ਸਾਈਡ। ਹੁਣ ਆਹ ਰਜੇ ਵਰਗ ਹੈ ਸਾਡੇ ਕੋਲੇ, ਇਹਦੇ ਵਿੱਚ ਅਸੀਂ ਕੀ ਕਰਦੇ ਹਾਂ? 50 ਦੀ ਗੁਣਾ ਅਸੀਂ ਨੇ 50 ਨਾਲ ਕਰ ਦੇਣੀ ਹੈ। ਸੋ ਜਦੋਂ 50 ਦੀ ਗੁਣਾ 50 ਨਾਲ ਕਰਤੀ ਤਾਂ ਕਿੰਨਾ ਆ ਗਿਆ ਜੀ? 2500 ਮੀਟਰ ਸਕੁਅਰ, ਯਾਨੀ ਕਿ 2500 ਵਰਗ ਮੀਟਰ ਸਾਡੇ ਕੋਲੇ ਵਰਗਾਕਾਰ ਖੇਤ ਦਾ ਖੇਤਰਫਲ ਆ ਗਿਆ। Very good. ਹੁਣ ਅੱਗੇ ਅਸੀਂ ਇਹਦਾ ਪਤਾ ਕਰਦੇ ਹਾਂ ਆਇਤ ਦਾ। ਹੁਣ ਆਇਤ ਦਾ ਜਿਹੜਾ ਖੇਤਰਫਲ ਹੈ ਉਹਦਾ ਫਾਰਮੂਲਾ ਕੀ ਹੁੰਦਾ ਜੀ? ਲੰਬਾਈ ਗੁਣਾ ਚੌੜਾਈ। ਹੁਣ ਅਸੀਂ ਲੰਬਾਈ ਦੀ ਵੈਲਿਊ ਯਾਨੀ ਕਿੰਨੀ ਹੈ ਜੀ? 60 ਮੀਟਰ, ਔਰ ਜਿਹੜਾ ਇਹ ਖੇਤ ਹੈ ਚੌੜਾ ਕਿੰਨਾ ਜੀ? 40 ਮੀਟਰ। ਸੋ ਆਪਾਂ ਨੇ ਇੱਥੇ 40 ਮੀਟਰ ਲਿਖਤਾ। ਹੁਣ ਇਹਨੂੰ ਗੁਣਾ ਕਰ ਦਿੰਦੇ ਹਾਂ। ਦੇਖੋ ਲਾਸਟ 'ਚ ਜ਼ੀਰੋਜ਼ ਪਈਆਂ ਨੇ, ਦੋ ਜ਼ੀਰੋਆਂ ਨੇ, 2 ਲਿਖਤਾ। 6 ਨੂੰ 4 ਨਾਲ ਗੁਣਾ ਕਰ ਦੋ, 6 ਚੌਕਾ ਕਿੰਨਾ ਆ ਗਿਆ? 24, ਯਾਨੀ ਕਿ 2400 ਮੀਟਰ ਦੀ ਘਾਤ 2। ਹੁਣ ਯਾਦ ਰੱਖਿਓ ਸਾਨੂੰ ਉਹਨਾਂ ਨੇ ਪੁੱਛਿਆ ਕੀ ਹੈ, ਸਾਨੂੰ ਉਹ ਇਹ ਕਹਿ ਰਹੇ ਨੇ ਕਿ ਦੋਨਾਂ ਦੇ ਵਿੱਚੋਂ ਕਿਹਦਾ ਖੇਤਰਫਲ ਜ਼ਿਆਦਾ ਹੈ। ਹੁਣ ਸਾਨੂੰ ਸਾਫ਼-ਸਾਫ਼ ਦਿਖ ਰਿਹਾ ਕਿ ਜਿਹੜਾ ਤਾਂ ਵਰਗ ਹੈ ਜੀ ਉਹਦਾ ਖੇਤਰਫਲ 2500 ਵਰਗ ਮੀਟਰ ਹੈ ਤੇ ਆਇਤ ਦਾ ਜਿਹੜਾ ਖੇਤਰਫਲ ਹੈ 2400 ਵਰਗ ਮੀਟਰ ਹੈ। ਤਾਂ ਹੁਣ ਵੱਧ ਕਿਹਦਾ ਹੋ ਗਿਆ? ਤਾਂ ਆਬਵੀਅਸਲੀ 2500 ਜ਼ਿਆਦਾ ਹੈ, ਤਾਂ ਯਾਨੀ ਕਿ ਵਰਗ ਦਾ ਖੇਤਰਫਲ ਜ਼ਿਆਦਾ ਹੋ ਗਿਆ। ਤਾਂ ਅਸੀਂ ਲਿਖਾਂਗੇ ਕਿ ਵਰਗਾਕਾਰ ਖੇਤ ਦਾ ਖੇਤਰਫਲ ਆਇਤਕਾਰ ਖੇਤ ਦੇ ਖੇਤਰਫਲ ਤੋਂ ਜ਼ਿਆਦਾ ਹੈ। ਲੇਕਿਨ ਉਹਨਾਂ ਨੇ ਨਾਲ ਸਾਨੂੰ ਹੋਰ ਕੀ ਪੁੱਛਿਆ ਸੀ? ਉਹਨਾਂ ਨੇ ਪੁੱਛਿਆ ਸੀ ਕਿੰਨਾ ਜ਼ਿਆਦਾ ਹੈ, ਤਾਂ ਅਸੀਂ ਇਹ ਵੀ ਲਿਖ ਕੇ ਆਵਾਂਗੇ ਵੀ ਕਿੰਨਾ ਜ਼ਿਆਦਾ ਹੈ। ਹੁਣ ਉਹ ਅਸੀਂ ਕਿਵੇਂ ਪਤਾ ਕਰਾਂਗੇ ਵੀ ਕਿੰਨਾ ਜ਼ਿਆਦਾ ਹੈ? ਤਾਂ ਉਹ ਸਾਨੂੰ ਬਹੁਤ ਅੱਛੇ ਤਰੀਕੇ ਨਾਲ ਪਤਾ ਹੈ ਕਿ ਆਪਾਂ ਨੇ ਜਿਹੜੀਆਂ ਵੈਲਿਊਜ਼ ਨੇ ਮਾਈਨਸ ਕਰ ਦੇਣੀਆਂ ਨੇ। ਤਾਂ ਅਸੀਂ 2500 ਦੇ ਵਿੱਚੋਂ 2400 ਘਟਾ ਦਾਂਗੇ ਤਾਂ 100 ਵਰਗ ਮੀਟਰ ਜਿਹੜਾ ਹੈਗਾ ਜ਼ਿਆਦਾ। ਕਲੀਅਰ ਹੈ ਰਜੇ? I hope ਤੁਹਾਨੂੰ ਇਹ ਕੁਐਸਚਨ ਵੀ ਅੱਛੇ ਤਰੀਕੇ ਨਾਲ ਸਮਝ ਲੱਗ ਗਿਆ ਹੋਵੇਗਾ। ਹੁਣ ਰਜੇ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਉੱਪਰ। ਸੋ 16 ਕੁਐਸਚਨ ਸਾਰਾ ਹੋ ਗਿਆ, ਹੁਣ ਨੈਕਸਟ ਕੁਐਸਚਨ ਤੇ ਚੱਲਦੇ। ਹੁਣ ਦੇਖੋ, ਕਹਿੰਦੇ ਇੱਕ ਦੁਕਾਨ ਅੰਕਿਤ ਮੁੱਲ ਤੇ 20% ਦੀ ਕਟੌਤੀ ਦਿੰਦੀ ਹੈ। ਦੇਖੋ ਹੁਣ ਇਹਦਾ ਮਤਲਬ ਕੀ ਹੈ, ਕੋਈ ਵੀ ਸ਼ਾਪ ਹੈ ਉਹ ਤੇ ਮੰਨ ਲਓ ਤੁਸੀਂ ਕੋਈ ਚੀਜ਼ ਖਰੀਦਣ ਗਏ ਹੋ, ਮੰਨ ਲਓ ਆਪਾਂ ਚਲੋ ਟੀ-ਸ਼ਰਟ ਲੈਣ ਗਏ ਹਾਂ, ਹਨਾ, ਚਲੋ ਟੀ-ਸ਼ਰਟ ਨਹੀਂ, ਆਪਾਂ ਮੰਨ ਲਓ ਕੋਟ ਲੈਣ ਗਏ ਆ ਇੱਕ, ਤਾਂ ਕਹਿੰਦੇ ਕੋਟ ਦੇ ਉੱਪਰ ਜਿੰਨਾ ਵੀ ਲਿਖਿਆ ਹੋਇਆ, ਮੰਨ ਲਓ 100 ਲਿਖਿਆ ਹੈ, 50 ਲਿਖਿਆ ਹੈ, 200 ਲਿਖਿਆ, ਜਿੰਨਾ ਵੀ ਲਿਖਿਆ ਹੋਇਆ ਉਹ ਤੇ ਸਾਨੂੰ 20% ਦੀ ਕੀ ਮਿਲੂਗੀ? ਕਟੌਤੀ ਮਿਲੂਗੀ, ਯਾਨੀ 20% ਰੇਟ ਘਟਾ ਕੇ ਸਾਨੂੰ ਦੇਣਗੇ। ਤਾਂ ਉਹਨਾਂ ਨੇ ਕਿਹਾ ਹੇਠ ਲਿਖਿਆਂ ਵਿੱਚ ਹਰੇਕ ਦਾ ਵੇਚ ਮੁੱਲ ਕੀ ਹੋਏਗਾ। ਹੁਣ ਅਸੀਂ ਇਹਨਾਂ ਦੋਨਾਂ ਦਾ ਵੇਚ ਮੁੱਲ ਪਤਾ ਕਰਨਾ ਹੈ। ਪਹਿਲਾਂ ਜਿਹੜੀ ਹੈਗੀ ਹੈ ਪੋਸ਼ਾਕ, ਕੋਈ ਵੀ ਪੋਸ਼ਾਕ ਹੈ ਉਹ ਤੇ 300 ਰੁਪਏ ਲਿਖਿਆ ਹੋਇਆ, ਤਾਂ ਅਸੀਂ ਦੇਖਾਂਗੇ ਵੀ ਜੇ ਸਾਨੂੰ 20% ਦੀ ਕਟੌਤੀ ਲੱਗੂਗੀ ਤਾਂ ਸਾਨੂੰ ਕਿੰਨੇ ਚ ਮਤਲਬ ਮਿਲੂਗਾ, ਕਿੰਨਾ ਵੇਚ ਮੁੱਲ ਹੋਊਗਾ। ਔਰ ਇੱਕ ਰਜੇ ਸਾਡੇ ਕੋਲੇ ਹੈਗਾ ਜੁੱਤੀਆਂ ਦਾ ਜੋੜਾ, ਉਹ ਤੇ ਕਿੰਨਾ ਲਿਖਿਆ ਹੋਇਆ? 750 ਤੇ ਰੇਟ ਲਿਖਿਆ ਹੋਇਆ, ਪਰ 20% ਡਿਸਕਾਊਂਟ ਨਾਲ ਦੇਖਦੇ ਹਾਂ ਕਿ ਸਾਨੂੰ ਕਿੰਨੇ ਚ ਲੈ ਕੇ ਆਉਣੇ ਆ। ਚਲੋ ਸੋਲਵ ਕਰ ਲੈਂਦੇ ਹਾਂ, ਬਹੁਤ ਈਜ਼ੀ ਸਵਾਲ ਹੈ ਵੀ। ਦੇਖੋ ਜੀ, ਸਭ ਤੋਂ ਪਹਿਲਾਂ ਰਜੇ ਅਸੀਂ ਲਿਖਾਂਗੇ ਅੰਕਿਤ ਮੁੱਲ। ਅੰਕਿਤ ਮੁੱਲ ਕਿੰਨਾ ਹੈ ਜੀ ਸਾਡੇ ਕੋਲੇ? 300 ਰੁਪਏ ਹੈ, ਯਾਨੀ ਤੁਸੀਂ ਇੱਥੇ ਲਿਖ ਸਕਦੇ ਹੋ ਇਦਾਂ ਕਿ ਪੋਸ਼ਾਕ ਦਾ ਅੰਕਿਤ ਮੁੱਲ ਹੈ ਨਾ, ਥੋੜਾ ਇੱਥੇ ਲਿਖ ਲਿਓ, ਪੋਸ਼ਾਕ ਦਾ ਅੰਕਿਤ ਮੁੱਲ ਕਿੰਨਾ ਹੈ? 300।
ਹੁਣ ਅਸੀਂ ਕੱਢਣਾ ਹੈ ਕਿ ਡਿਸਕਾਊਂਟ, ਸਾਨੂੰ ਪ੍ਰਤੀਸ਼ਤ ਦੇ ਵਿੱਚ ਡਿਸਕਾਊਂਟ ਦਿੱਤਾ ਹੋਇਆ, ਅਸੀਂ ਰੁਪਏ ਦੇ ਵਿੱਚ ਕੱਢਣਾ ਹੈ। ਹੁਣ ਅਸੀਂ ਕੀ ਕਰਾਂਗੇ? ਇਸ 300 ਦਾ 20% ਕੱਢਾਂਗੇ, ਕਿਉਂਕਿ ਜਿਹੜਾ ਡਿਸਕਾਊਂਟ ਹੈ ਰਜੇ, ਉਹ ਹਮੇਸ਼ਾ ਹੀ ਮਾਰਕਡ ਪ੍ਰਾਈਸ ਤੇ ਮਿਲਦਾ ਹੈ, ਯਾਨੀ ਅੰਕਿਤ ਮੁੱਲ ਤੇ ਮਿਲਦਾ ਹੈ। ਤਾਂ ਅਸੀਂ ਕੀ ਕਰਾਂਗੇ ਰਜੇ? ਇਸ 300 ਦਾ 20% ਕੱਢਾਂਗੇ। ਹੁਣ 300 ਹੀ ਲਿਖਿਆ, ਦਾ ਦਾ ਮਤਲਬ ਕੀ ਹੁੰਦਾ? ਗੁਣਾ। ਤਾਂ ਆਪਾਂ ਇੱਥੇ ਨੇ ਗੁਣਾ ਲਾਤੀ ਔਰ ਇਹਨੂੰ ਕੀ ਲਿਖਤਾ ਜੀ? ਪ੍ਰਤੀਸ਼ਤ ਦੀ ਨਿਸ਼ਾਨੀ ਹਟਾ ਕੇ ਬਟੇ 'ਚ 100 ਲਾਤਾ। Very good. ਹੁਣ ਦੇਖੋ, ਆਹ ਦੋ ਜ਼ੀਰੋਆਂ ਸਾਡੇ ਕੋਲ ਉੱਪਰ ਪਈਆਂ ਨੇ, ਆਹ ਦੋ ਜ਼ੀਰੋਆਂ ਥੱਲੇ ਪਈਆਂ ਨੇ, ਕੱਟਤੀਆਂ ਤਾਂ ਸਾਡੇ ਕੋਲ ਕੌਣ ਰਹਿ ਗਿਆ? 3 ਗੁਣਾ 20 ਰਹਿ ਗਿਆ। ਹੁਣ ਇਹਨੂੰ ਗੁਣਾ ਕਰ ਦੋ, 3 ਦੂਣੀ 6 ਦੇ ਪਿੱਛੇ ਇੱਕ ਜ਼ੀਰੋ, ਤਾਂ ਯਾਨੀ ਕਿ 60 ਰੁਪਏ। ਹੁਣ ਇਹ ਆਨਸਰ ਨਹੀਂ ਹੈ, ਇਹ ਤਾਂ ਅਸੀਂ ਨੇ ਕਟੌਤੀ ਕੱਢੀ ਹੈ, ਯਾਨੀ ਅਗਰ ਕੋਈ ਵੀ ਚੀਜ਼ 300 ਰੁਪਏ ਦੀ ਹੈ ਤਾਂ ਸਾਨੂੰ 60 ਰੁਪਏ ਘਟਾ ਕੇ ਮਿਲੂਗੀ, ਯਾਨੀ 60 ਰੁਪਏ ਡਿਸਕਾਊਂਟ ਆ ਗਿਆ। ਹੁਣ ਅਸੀਂ ਨੇ ਵੇਚ ਮੁੱਲ ਕੱਢਣਾ, ਤਾਂ ਰਜੇ ਉਹਦਾ ਵੇਚ ਮੁੱਲ ਕਿੰਨਾ ਆ ਜਾਊਗਾ? ਅੰਕਿਤ ਮੁੱਲ ਦੇ ਵਿੱਚੋਂ ਕਟੌਤੀ ਘਟਾ ਦਿਓ। ਤਾਂ ਦੇਖੋ, ਅੰਕਿਤ ਮੁੱਲ ਲਿਖਿਆ ਕਿੰਨਾ ਹੋਇਆ ਸੀ ਉਹ ਤੇ? 300 ਰੁਪਏ। ਸਾਨੂੰ ਡਿਸਕਾਊਂਟ ਕਿੰਨਾ ਮਿਲ ਗਿਆ? 60 ਰੁਪਏ ਦਾ, ਯਾਨੀ ਉਸ ਪੋਸ਼ਾਕ ਦਾ ਵੇਚ ਮੁੱਲ ਕਿੰਨਾ ਆ ਗਿਆ ਰਜੇ? 240 ਰੁਪਏ ਆ ਗਿਆ। ਵੈਰੀ ਗੁੱਡ, ਸਮਝ ਲੱਗ ਗਿਆ? ਠੀਕ ਹੈ ਜੀ। ਹੁਣ ਸੇਮ ਤਰੀਕੇ ਨਾਲ ਰਾਜੇ ਤੁਸੀਂ ਜੁੱਤੀਆਂ ਵਾਲਾ ਵੀ ਕੱਢ ਸਕਦੇ ਹੋ। ਉਹਦੇ ਵਿੱਚ ਦੇਖੋ, ਅੰਕਿਤ ਮੁੱਲ ਲਿਖ ਲਓਗੇ 750। ਹੁਣ ਫੇਰ ਅਸੀਂ 750 ਤੋਂ ਉਹਦਾ 20% ਕੱਢਾਂਗੇ, ਤਾਂ ਜਦੋਂ ਅਸੀਂ 750 ਦਾ 20% ਕੱਢਾਂਗੇ ਤਾਂ ਸਾਨੂੰ 150 ਰੁਪਇਆ ਮਿਲ ਜੂਗਾ। ਯਾਨੀ ਕਿ ਅਗਰ ਉਹ ਜੁੱਤੀਆਂ ਦੇ ਜੋੜੇ ਤੇ 750 ਰੁਪਏ ਲਿਖਿਆ ਹੋਇਆ ਤਾਂ ਸਾਨੂੰ 150 ਰੁਪਏ ਘਟਾ ਕੇ ਮਿਲੂਗੀ ਉਹ ਚੀਜ਼, ਠੀਕ ਹੈ। ਹੁਣ ਉਹੀ ਚੀਜ਼ ਹੈ, 750 ਦੇ ਵਿੱਚੋਂ ਅਸੀਂ 150 ਮਾਈਨਸ ਕਰ ਦਾਂਗੇ ਤਾਂ ਸਾਨੂੰ ਕਿੰਨਾ ਮਿਲ ਗਿਆ ਜੀ? 600 ਦੀ ਅਸੀਂ ਉਹ ਜੁੱਤੀ ਲੈ ਕੇ ਆਵਾਂਗੇ। ਯਾਨੀ ਉਹ ਜੁੱਤੀਆਂ ਤੇ ਲਿਖਿਆ 750 ਹੋਇਆ ਸੀ, ਪਰ ਆਫਟਰ ਡਿਸਕਾਊਂਟ ਅਸੀਂ ਕਿੰਨੇ ਦੀ ਲੈ ਆਵਾਂਗੇ ਜੀ? 600 ਦੀ, ਯਾਨੀ 600 ਰੁਪਇਆਂ ਦੀ ਲੈ ਆਵਾਂਗੇ। Very good. ਹੁਣ ਇਹਦਾ ਆਪਾਂ ਅਗਲਾ ਸਵਾਲ ਦੇਖਦੇ ਹਾਂ। ਹੁਣ ਇਸ ਸਵਾਲ 'ਚ ਕੀ ਕਹਿੰਦੇ ਨੇ? ਕਹਿੰਦੇ ਕੋਈ ਵਿਅਕਤੀ ਹੈ, ਠੀਕ ਹੈ ਜੀ, ਉਹਨੇ ਕੀ ਕੀਤਾ? ਇੱਕ ਪੁਰਾਣੀ ਮੋਟਰਸਾਈਕਲ 16,000 ਦੀ ਲੈ ਲਈ, ਠੀਕ ਹੈ, ਲੈ ਲਈ। ਹੁਣ ਅੱਗੇ ਕੀ ਕਹਿੰਦੇ ਨੇ? ਕਹਿੰਦੇ 5% ਸਾਲਾਨਾ ਦਰ ਦੇ ਨਾਲ ਇਸ ਦੇ ਮੁੱਲ ਵਿੱਚ ਕਮੀ ਹੋ ਗਈ, ਠੀਕ ਹੈ ਜੀ। ਆਪਾਂ ਕੋਈ ਚੀਜ਼ ਲੈਂਦੇ ਆ ਤਾਂ ਦੇਖੋ ਹੌਲੀ ਹੌਲੀ ਉਹਦਾ ਰੇਟ ਘੱਟ ਹੀ ਜਾਂਦਾ। ਤੁਸੀਂ ਅੱਜ ਕੋਈ ਚੀਜ਼ ਲੈ ਲਓ, ਅਗਲੇ ਦਿਨ ਉਹਦਾ ਮੁੱਲ ਘੱਟ ਹੀ ਜਾਏਗਾ, ਠੀਕ ਹੈ। ਹੁਣ ਇੱਥੇ ਮੁੱਲ ਕਿਹੜੇ ਹਿਸਾਬ ਨਾਲ ਘਟ ਰਿਹਾ? 5% ਨਾਲ ਘਟ ਰਿਹਾ, ਯਾਨੀ ਹਰੇਕ ਸਾਲ ਕੀ ਹੋ ਰਿਹਾ? 5-5% ਨਾਲ ਉਹਦੀ ਕੀਮਤ ਘਟ ਰਹੀ ਆ। ਫਿਰ ਅੱਗੇ ਕੀ ਕਹਿੰਦੇ ਨੇ? ਕਹਿੰਦੇ 2 ਸਾਲ ਬਾਅਦ ਜਿਹੜਾ ਮੋਟਰਸਾਈਕਲ ਹੈ ਉਹਦਾ ਮੁੱਲ ਪਤਾ ਕਰੋ, ਯਾਨੀ ਕਿ 2 ਸਾਲਾਂ ਬਾਅਦ ਉਹਦੀ ਕੀਮਤ ਕਿੰਨੀ ਹੋਊ, ਇਹ ਅਸੀਂ ਨੇ ਪਤਾ ਕਰਨਾ। ਠੀਕ ਹੈ ਜੀ, ਪਤਾ ਕਰ ਲੈਂਦੇ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ ਹੈ। ਹੁਣ ਪਤਾ ਕਿਵੇਂ ਕਰਾਂਗੇ? ਦੇਖੋ, ਸਭ ਤੋਂ ਪਹਿਲਾਂ ਤਾਂ ਜੋ ਚੀਜ਼ ਪ੍ਰਸ਼ਨ 'ਚ ਦਿੱਤੀ ਹੋਈ ਆ ਉਹਨੂੰ ਲਿਖ ਲਿਆ ਕਰੋ। ਅਸੀਂ ਨੇ ਕੀ ਲਿਖਿਆ? ਕਰੰਟ ਪ੍ਰਾਈਸ, ਯਾਨੀ ਤੁਸੀਂ ਲਿਖ ਦੋਗੇ ਕਿ ਅੱਜ ਦੇ ਸਮੇਂ ਯਾਨੀ ਕਿ ਮੋਟਰਸਾਈਕਲ ਦੀ ਕੀਮਤ, ਤਾਂ ਕਿੰਨੀ ਕੀਮਤ ਹੈ ਜੀ? 16,000 ਰੁਪਏ ਹੈ, ਠੀਕ ਹੈ। ਹੁਣ ਉੱਤੇ ਜਿਹੜੀ ਰੇਟ ਲੱਗ ਰਹੀ ਹੈ, ਦੇਖੋ ਇਹਦੇ ਵਿੱਚ ਅਸੀਂ ਜਿਹੜੇ ਸਾਡੇ ਕੋਲੇ ਸਿੰਪਲ ਇੰਟਰਸਟ ਵਾਲੇ ਫਾਰਮੂਲਾਜ਼ ਹੁੰਦੇ ਆ, ਉਹਦੇ ਨਾਲ ਅਸੀਂ ਇਹਨੂੰ ਸੋਲਵ ਕਰਾਂਗੇ। ਔਰ ਸਾਡੇ ਕੋਲ ਰੇਟ ਕਿੰਨੀ ਹੈ? ਰੇਟ ਹੁੰਦਾ ਦਰ, ਯਾਨੀ ਕਿ ਦਰ ਕਿੰਨੀ ਹੈ ਜੀ? 5%। ਸਮਾਂ ਕਿੰਨਾ ਹੈ ਜੀ? ਸਾਡੇ ਕੋਲ 2 ਸਾਲ ਦਾ ਸਮਾਂ ਹੈ। ਹੁਣ ਅਸੀਂ ਨੇ ਕੀ ਕਰਨਾ? ਇਹਦੀ ਕੀਮਤ ਪਤਾ ਕਰਨੀ ਹੈ 2 ਸਾਲਾਂ ਬਾਅਦ। ਅਸੀਂ ਲਿਖਾਂਗੇ 2 ਸਾਲ ਬਾਅਦ ਮੋਟਰਸਾਈਕਲ ਦੀ ਕੀਮਤ। ਹੁਣ ਰਜੇ ਜਿਹੜਾ ਆਹ ਫਾਰਮੂਲਾ ਹੈ ਇਹਨੂੰ ਸਾਰੇ ਜਾਣੇ ਰੱਟ ਲਓ।
ਠੀਕ ਹੈ। ਇਹਨੂੰ ਤੁਸੀਂ ਅੱਛੇ ਤਰੀਕੇ ਨਾਲ ਯਾਦ ਕਰ ਲਓ। ਇਹ ਫਾਰਮੂਲਾ ਹੈ A, ਫਿਰ ਬ੍ਰੈਕਟ ਦੇ ਵਿੱਚ 1 ਘਟਾ ਦੇ R ਬਟੇ 100 ਦੀ ਘਾਤ ਟਾਈਮ। ਹੁਣ ਇਹ ਵਾਲੇ ਦੇ ਵਿੱਚ ਯਾਨੀ ਅਗਰ ਸਾਨੂੰ ਇਸ ਤਰੀਕੇ ਦੇ ਸਵਾਲ ਆਉਣਗੇ ਤਾਂ ਆਪਾਂ ਇਦਾਂ ਸੋਲਵ ਕਰਾਂਗੇ। ਹੁਣ ਉਸ ਤੋਂ ਬਾਅਦ ਦੇਖੋ A the value ਕਿੰਨੀ ਹੈ, ਯਾਨੀ ਕਿ ਸਾਡੇ ਕੋਲੇ ਮੋਟਰਸਾਈਕਲ ਦੀ ਅੱਜ ਦੇ ਸਮੇਂ 'ਚ ਕੀਮਤ ਕਿੰਨੀ ਹੈ? 16,000 ਰੁਪਏ। ਯਾਨੀ ਜਦੋਂ ਖਰੀਦਿਆ ਸੀ ਉਦੋਂ ਕਿੰਨੀ ਕੀਮਤ ਹੈ? 16,000 ਹੈ। ਦੇਖੋ ਆਹ ਇੱਕ ਤਾਂ ਫਾਰਮੂਲੇ ਵਾਲੇ ਐਂ ਆ ਗਿਆ, ਫਿਰ ਘਟਾਓ ਦੀ ਨਿਸ਼ਾਨੀ ਆ ਗਈ। ਹੁਣ ਰੇਟ ਦੀ ਜਗ੍ਹਾ ਅਸੀਂ ਕਿੰਨਾ ਲਿਖਿਆ? 5 ਲਿਖਿਆ, ਠੀਕ ਹੈ। ਅਸੀਂ ਇੱਥੇ 5 ਲਿਖ ਲਿਆ, ਉਹਦੇ ਬਟੇ 100, ਉਹਦੀ ਘਾਤ ਕਿੰਨੀ ਆ? ਟਾਈਮ, ਔਰ ਟਾਈਮ ਸਾਡੇ ਕੋਲੇ ਕਿੰਨਾ? 2 ਸਾਲ। ਤੋਂ ਅਸੀਂ ਇੱਥੇ ਕਿੰਨਾ ਲਿਖ ਲਿਆ ਜੀ? 2 ਸਾਲ ਲਿਖ ਲਿਆ, ਠੀਕ ਹੈ। ਥੋੜਾ ਇਰੇਜ਼ ਕਰ ਦਈਏ, ਜ਼ਿਆਦਾ ਹੀ ਥੋੜਾ ਹੌਚ ਪੌਚ ਹੋ ਜਾਂਦਾ ਹੈ। ਚਲੋ ਨੈਕਸਟ ਹੁਣ ਦੇਖੋ ਰਾਜੇ, ਹੁਣ ਅਸੀਂ ਨੇ ਕੁਝ ਨਹੀਂ ਕਰਨਾ। ਇੱਕ ਵਾਰ ਦੇਖੋ ਮੈਥ ਦੇ ਵਿੱਚ ਕੀ ਆ, ਫਾਰਮੂਲਾ ਲਿਖ ਲਿਆ, ਵੈਲਿਊਜ਼ ਪੁੱਟ ਕਰਕੇ ਬਸ ਆਨਸਰ ਹੀ ਕੱਢਣਾ ਹੁੰਦਾ। ਹੁਣ ਦੇਖੋ A the value ਅਸੀਂ ਨੇ 16,000 ਭਰਤੀ, ਫਿਰ 1 ਘਟਾ ਦਿਆ, ਵੈਲਿਊਜ਼ ਪੁੱਟ ਕਰਤੀ, ਹੁਣ ਇਹਨੂੰ ਸੋਲਵ ਕਰ ਲਓ। ਹੁਣ ਦੇਖੋ 16,000 ਆ ਗਿਆ, 1 ਘਟਾ ਦੇ, ਹੁਣ ਇਹਨੂੰ ਇੱਥੇ ਹੀ ਕੱਟ ਦਿਓ। ਜੇ ਤੁਸੀਂ ਇਹਨੂੰ 100 ਏਕਮ 100 ਘਟਾ ਦੇ 5 ਉਸ ਤਰੀਕੇ ਨਾਲ ਸੋਲਵ ਕਰੋਗੇ ਤਾਂ ਕੈਲਕੂਲੇਸ਼ਨ ਔਖੀਆਂ ਹੋ ਜਾਣਗੀਆਂ, ਤਾਂ ਅਸੀਂ ਇਹਨੂੰ ਐਂ ਕੱਟ ਦੇਣਾ। ਯਾਨੀ ਦੇਖੋ ਆਹ 5 ਏਕਮ 5 ਆ ਗਿਆ ਔਰ ਆਹ ਸਾਡੇ ਕੋਲੇ ਕੀ ਤੇ ਕੱਟਿਆ ਜਾਊਗਾ? 20 ਤੇ, ਕਿਉਂਕਿ 20 ਪੰਜ ਕਿੰਨਾ ਹੁੰਦਾ? 100 ਹੁੰਦਾ। ਸੋ ਹੁਣ ਸਾਡੇ ਕੋਲ ਆਹ ਵਾਲੀ ਚੀਜ਼ ਬਣ ਗਈ, 1 ਘਟਾ ਦੇ 1 ਬਟੇ 20 ਸਾਰੇ ਦੀ ਘਾਤ 2। ਹੁਣ ਇੱਥੇ ਅਸੀਂ ਕਿਵੇਂ ਕਰਾਂਗੇ? ਸਾਨੂੰ ਪਤਾ ਇਹਨੂੰ ਅਸੀਂ ਕਿਵੇਂ ਸੋਲਵ ਕਰਦੇ ਹਾਂ। ਮੰਨ ਲਓ ਅਗਰ ਸਾਨੂੰ ਇਦਾਂ ਦਿੱਤਾ ਹੋਇਆ 1 ਘਟਾ ਦੇ 2 ਬਟੇ 3, ਇਹਨੂੰ ਪਤਾ ਨਾ ਕਿਵੇਂ ਸੋਲਵ ਕਰਦੇ ਹੁੰਦੇ ਆ। ਪਹਿਲਾਂ ਇਸ 3 ਨੂੰ ਇਸ 1 ਦੇ ਨਾਲ ਗੁਣਾ ਕਰਦੇ ਆ, ਸਾਡੇ ਕੋਲੇ ਕਿੰਨਾ ਆ ਗਿਆ? 3 ਆ ਗਿਆ, 3 ਏਕਮ 3। ਫਿਰ ਅਸੀਂ ਆਹ ਨਿਸ਼ਾਨੀ ਲਾਉਣੇ ਆ, ਇੱਥੇ ਕਿਹਦੀ ਨਿਸ਼ਾਨੀ ਹੈ? ਘਟਾਓ ਦੀ। ਫਿਰ ਅਸੀਂ ਆਹ ਵਾਲੀ ਚੀਜ਼ ਲਿਖਦੇ ਆ, ਇੱਥੇ ਕੌਣ ਹੈ ਜੀ? 2। ਉਹਦੇ ਬਟੇ ਅਸੀਂ ਕੀ ਕਰ ਦਿੰਦੇ ਆ? ਜਿਹੜੀ ਚੀਜ਼ ਥੱਲੇ ਪਈ ਹੁੰਦੀ ਆ ਉਹ ਲਿਖ ਦਿੰਦੇ ਆ। ਉਹੀ ਚੀਜ਼ ਅਸੀਂ ਨੇ ਇੱਥੇ ਕੀਤੀ ਆ। ਦੇਖੋ 20 ਦੀ 1 ਨਾਲ ਗੁਣਾ ਕੀਤੀ, 20 ਏਕਮ 20, ਫਿਰ ਘਟਾਓ 1, ਉਹਦੇ ਬਟੇ ਕੌਣ ਆ ਗਿਆ? 20, ਔਰ ਉੱਪਰ ਘਾਤ 2 ਤਾਂ ਚੱਲ ਹੀ ਰਹੀ ਹੈ। ਦੇਖੋ ਘਬਰਾਉਣਾ ਨਹੀਂ ਆ ਕਿਸੇ ਨੇ, ਅਗਰ ਤੁਹਾਨੂੰ ਕੈਲਕੂਲੇਸ਼ਨ ਜ਼ਿਆਦਾ ਲੱਗ ਰਹੀ ਹੈ ਪੁੱਤਰ, ਮੇਰੇ ਸਮਝਾਉਣ 'ਚ ਜ਼ਿਆਦਾ ਐਕਸਪਲੇਨੇਸ਼ਨ ਹੈ, ਠੀਕ ਹੈ। ਤੁਸੀਂ ਜਦੋਂ ਇਹਨੂੰ ਹੱਲ ਕਰੋਗੇ ਤਾਂ ਸਾਰਾ ਕੁਝ ਤੁਹਾਡੀ ਕੈਲਕੂਲੇਸ਼ਨ ਤੇ ਡਿਪੈਂਡ ਕਰਦਾ। ਹੁਣ ਦੇਖੋ ਆਪਾਂ ਇਹਨੂੰ ਘਟਾ ਲੈਂਦੇ ਆ, 20 ਚੋਂ 1 ਗਏ, ਕਿੰਨੇ ਆ ਗਏ? 19, 19 ਬਟੇ 20 ਦੀ ਘਾਤ 2, ਆਹ ਵਾਲੀ ਚੀਜ਼ ਇੱਥੇ ਲਿਖੀ ਹੋਈ ਹੈ। ਹੁਣ ਇਹਨੂੰ ਉੱਪਰ ਘਾਤ 2 ਹੈ, ਯਾਨੀ ਇਹ ਚੀਜ਼ ਕਿੰਨੇ ਵਾਰੀ ਹੈ? 2 ਵਾਰੀ ਹੈ। ਤਾਂ ਮੈਂ ਇਹਨੂੰ ਲਿਖ ਲਿਆ, ਖੋਲ ਕੇ ਲਿਖ ਲਿਆ ਇਸ ਤਰੀਕੇ ਨਾਲ। ਹੁਣ ਦੇਖੋ ਜਿੰਨੀਆਂ ਉੱਪਰ ਜ਼ੀਰੋਆਂ ਨੇ ਥੱਲੇ ਜ਼ੀਰੋਆਂ ਨਾਲ ਕੱਟ ਦਿੰਦੇ ਆ। ਉੱਪਰ ਸਾਡੇ ਕੋਲ ਆ ਦੋ ਜ਼ੀਰੋਆਂ ਸੀ, ਥੱਲੇ ਜੋ ਦੋ ਜ਼ੀਰੋਆਂ ਨਾਲ ਕੱਟਤਾ। ਫਿਰ ਅਸੀਂ ਆਹ 2 ਨੂੰ ਇੱਧਰ 16 ਨਾਲ ਕੱਟ ਦਾਂਗੇ ਤੇ ਜਦੋਂ ਇਹਨੂੰ ਸਾਰੇ ਨੂੰ ਸੋਲਵ ਕਰਾਂਗੇ ਤਾਂ ਸਾਡੇ ਕੋਲੇ ਜਿਹੜਾ ਉੱਤਰ ਹੈ ਜੀ 14,440 ਰੁਪਏ ਆ ਜਾਊਗਾ। ਇਹਦਾ ਮਤਲਬ 2 ਸਾਲਾਂ ਬਾਅਦ ਜਿਹੜਾ ਉਹ ਮੋਟਰਸਾਈਕਲ ਹੈ ਉਹਦਾ ਮੁੱਲ ਕਿੰਨਾ ਰਹਿ ਜਾਊਗਾ ਜੀ? 14,440 ਰੁਪਏ। ਜਾਣੀ ਜਿਹੜਾ ਪਹਿਲਾਂ ਕਦੇ ਉਹ 16,000 ਦਾ ਸੀਗਾ, 2 ਸਾਲਾਂ ਬਾਅਦ 14,440 ਰੁਪਏ ਉਹਦੀ ਕੀਮਤ ਰਹਿ ਜਾਊਗੀ। Very good. ਉਸ ਤੋਂ ਬਾਅਦ ਰਾਜੇ ਆ ਜਾਓ, ਹੁਣ ਆਪਾਂ ਚੱਲਦੇ ਹਾਂ ਅਗਲੇ ਸਵਾਲ ਤੇ। ਬਸ ਲਾਸਟ ਸਵਾਲ ਹੈ ਇਹ, ਜਿਹੜੇ 6-6 ਨੰਬਰ ਵਾਲੇ ਨੇਗੇ, ਠੀਕ ਹੈ। ਹੁਣ ਦੇਖੋ, ਹਾਂ ਇੱਥੋਂ ਹੀ ਹੈ।
ਸਾਨੂੰ ਕਹਿੰਦੇ ਹੇਠ ਦਿੱਤੀ ਸਾਰਣੀ ਨੂੰ ਦਰਸਾਉਂਦਾ ਪਾਈ ਚਾਰਟ ਬਣਾਓ। ਹੁਣ ਅਸੀਂ ਨੇ ਇੱਕ ਪਾਈ ਚਾਰਟ ਬਣਾਉਣਾ ਹੈ। ਸਾਰਣੀ ਦੇ ਵਿੱਚ ਲੋਕਾਂ ਦੇ ਕਿਸੇ ਸਮੂਹ ਦੁਆਰਾ ਪਸੰਦ ਕੀਤੇ ਰੰਗ ਨੂੰ ਦਰਸਾਇਆ ਗਿਆ ਹੈ। ਪਹਿਲਾ ਕੰਮ ਹੈ ਜਿਹੜਾ ਵੀ ਸਵਾਲ ਦਿੱਤਾ ਹੋਇਆ ਉਹਨੂੰ ਚੰਗੇ ਤਰੀਕੇ ਨਾਲ ਸਮਝਣਾ ਹੈ। ਜੇ ਤੁਸੀਂ ਸਵਾਲ ਸਮਝ ਲਿਆ, ਇਹਦਾ ਮਤਲਬ ਤੁਹਾਡਾ ਅੱਧਾ ਤਾਂ ਮਤਲਬ ਉਹੀ ਹੱਲ ਹੋ ਗਿਆ। ਹੁਣ ਦੇਖੋ, ਕਹਿੰਦੇ ਨੀਲਾ ਰੰਗ ਹੈ, 9 ਵਿਅਕਤੀਆਂ ਦੁਆਰਾ ਪਸੰਦ ਕੀਤਾ ਜਾਂਦਾ ਹੈ। ਫਿਰ ਕਹਿੰਦੇ ਹਰਾ ਰੰਗ ਹੈ, ਉਹਨੂੰ 18 ਜਣੇ ਪਸੰਦ ਕਰਦੇ ਨੇ। ਫਿਰ ਕਹਿੰਦੇ ਲਾਲ ਰੰਗ ਨੂੰ 6 ਜਣੇ ਪਸੰਦ ਕਰਦੇ ਨੇ ਤੇ ਜਿਹੜਾ ਪੀਲਾ ਰੰਗ ਹੈ ਜੀ ਉਹਨੂੰ ਕਿੰਨੇ ਜਣੇ ਪਸੰਦ ਕਰਦੇ ਨੇ? 3 ਜਣੇ ਪਸੰਦ ਕਰਦੇ ਨੇ। ਤਾਂ ਕੁੱਲ ਕਿੰਨੇ ਹੋ ਗਏ? 36 ਜਣੇ ਹੋ ਗਏ। ਹੁਣ ਇਹ ਸਵਾਲ ਜਿਹੜਾ ਹੈਗਾ ਤੁਹਾਡੀ ਬੁੱਕ 'ਚ ਵੀ ਦਿੱਤਾ ਹੋਇਆ, ਪਰ ਉੱਥੇ ਜਿਹੜੀਆਂ ਵੈਲਿਊਜ਼ ਨੇ ਹੋਰ ਨੇ, ਇਹ ਵੈਲਿਊਜ਼ ਹੋਰ ਨੇ, ਯਾਨੀ ਉਲਟ ਫੁਲਟ ਕਰਤੀਆਂ। ਹੁਣ ਆਜੋ ਜੀ ਆਪਾਂ ਇਹਨੂੰ ਵੀ ਸੋਲਵ ਕਰ ਲੈਂਦੇ ਹਾਂ। ਬਹੁਤ ਹੀ ਬਹੁਤ ਹੀ ਮੈਨੂੰ ਵਧੀਆ ਲੱਗਿਆ ਇਹ ਕੁਐਸਚਨ because ਬਹੁਤ ਈਜ਼ੀ ਹੈ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਡਰਾ ਕਰੋਗੇ, ਇਹ ਹਰੇਕ ਬੱਚੇ ਨੇ ਇਸ ਤਰੀਕੇ ਨਾਲ ਕਰਨਾ। ਅਗਰ ਤੁਸੀਂ ਇਸ ਤਰੀਕੇ ਨਾਲ ਮਤਲਬ ਆਹ ਵਾਲੇ ਫਾਰਮੈਟ 'ਚ ਕਰਨਾ ਹੋਇਆ ਤਾਂ ਵੀ ਕੋਈ ਚੱਕਰ ਨਹੀਂ, ਤੁਸੀਂ ਐਵੇਂ ਵੀ ਕਰ ਸਕਦੇ ਹੋ। ਜਿਵੇਂ ਇੱਥੇ ਤੁਸੀਂ ਨੇ ਲਿਖਤਾ ਰੰਗ ਔਰ ਇੱਧਰ ਲਿਖਤਾ ਵਿਅਕਤੀਆਂ ਦੀ ਗਿਣਤੀ, ਫਿਰ ਇਦਾਂ ਕਰਕੇ ਆਹ ਵਾਲੀ ਚੀਜ਼ ਨੂੰ ਇਦਾਂ ਵਾਲੀ ਫਾਰਮ 'ਚ ਲਿਖ ਦਿਓ, ਠੀਕ ਹੈ ਜੀ। ਹੁਣ ਰਾਜੇ ਅਸੀਂ ਨੇ ਬਣਾਉਣਾਗਾ ਪਾਈ ਚਾਰਟ। ਹੁਣ ਸਾਨੂੰ ਪਤਾ ਹੈ ਕਿ ਪਾਈ ਚਾਰਟ ਦੇ ਵਿੱਚ ਮਤਲਬ ਸਾਡੇ ਕੋਲ ਇਸ ਤਰੀਕੇ ਦਾ ਜਿਹੜਾ ਹੈਗਾ ਪਾਈ ਚਾਰਟ ਹੁੰਦਾ, ਇੱਕ ਸਰਕੂਲਰ ਫਾਰਮ 'ਚ ਅਸੀਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਕੀ ਲਿਖੋਗੇ? ਕੁੱਲ ਵਿਅਕਤੀਆਂ ਦੀ ਗਿਣਤੀ ਲਿਖੋਗੇ। ਤਾਂ ਸਾਡੇ ਕੋਲ ਕੁੱਲ ਵਿਅਕਤੀਆਂ ਦੀ ਗਿਣਤੀ ਕਿੰਨੀ ਹੈ ਜੀ? 36। ਤਾਂ ਅਸੀਂ ਇੱਥੇ 36 ਲਿਖਤੀ। ਹੁਣ ਰਜੇ ਜਿਹੜਾ ਅਸੀਂ ਇਹ ਜਿਹੜਾ ਹੈਗਾ ਪਾਈ ਚਾਰਟ ਬਣਾਉਣੇ ਆ, ਇਹਦੇ ਵਿੱਚ ਸਾਨੂੰ ਸਭ ਤੋਂ ਜ਼ਰੂਰੀ ਸੈਂਟਰਲ ਐਂਗਲ ਪਤਾ ਹੋਣਾ ਚਾਹੀਦਾ ਹੈ। ਅਸੀਂ ਰਜੇ ਇਹਨਾਂ ਸਾਰਿਆਂ ਦਾ ਕੀ ਕਰਾਂਗੇ? ਸੈਂਟਰਲ ਐਂਗਲ ਪਤਾ ਕਰਾਂਗੇ। ਸੈਂਟਰਲ ਐਂਗਲ ਕੀ ਹੁੰਦਾ ਰਜੇ ਆਪਣਾ? ਇਹਨੂੰ ਕਹਿੰਦੇ ਨੇ ਕੇਂਦਰੀ, ਹਾਂ ਕੇਂਦਰੀ ਕੋਣ ਕਹਿੰਦੇ ਨੇ, ਠੀਕ ਹੈ। ਹੁਣ ਦੇਖੋ ਆਪਾਂ ਪਤਾ ਕਰਦੇ ਹਾਂ ਜੀ। ਦੇਖੋ ਕੇਂਦਰੀ ਕੋਣ ਕੱਢਣਾ ਬਹੁਤ ਹੀ ਸੌਖਾ ਹੈ। ਤੁਸੀਂ ਨੇ ਕੀ ਕਰਨਾ, ਆਪਾਂ ਨੇ ਦੇਖੋ ਮੰਨ ਲਓ ਇੱਥੇ ਬਲੂ ਦਾ ਜਿਹੜਾ ਕੇਂਦਰੀ ਕੋਣ ਹੈ ਪਤਾ ਕਰਨਾ ਨੀਲੇ ਰੰਗ ਦਾ। ਦੇਖੋ ਨੀਲੇ ਜਿਹੜਾ ਰੰਗ ਹੈ ਕਿੰਨੇ ਜਣਿਆਂ ਨੂੰ ਪਸੰਦ ਹੈ? 9 ਜਣਿਆਂ ਨੂੰ ਪਸੰਦ ਹੈ। ਆਪਾਂ ਨੇ ਇੱਥੇ ਲਿਖ ਲਿਆ ਜੀ 9, ਬਹੁਤ ਅੱਛੀ ਗੱਲ ਹੈ। ਉਹਦੇ ਬਟੇ 'ਚ ਆਪਾਂ ਨੇ ਕੀ ਲਿਖਤਾ ਜੀ? ਕੁੱਲ ਜਣੇ ਕਿੰਨੇ ਨੇ। ਤਾਂ ਕੁੱਲ ਜਣੇ ਕਿੰਨੇ ਨੇ ਰਜੇ? 36। ਆਪਾਂ ਨੇ ਇਹਨੂੰ 36 ਬਟੇ 36 ਲਿਖਤਾ। ਉਹਦੀ ਰਜੇ ਸਾਰੇ ਦੀ ਗੁਣਾ ਕਰ ਦੇਣੀ ਹੈ 360 ਨਾਲ। ਹੁਣ ਸਮਝੋ ਵੀ 360 ਡਿਗਰੀ ਨਾਲ ਹੀ ਕਿਉਂ ਕਰਦੇ ਆ। ਦੇਖੋ ਰਜੇ ਇੱਕ ਸਾਡੇ ਕੋਲ ਚੱਕਰ ਹੁੰਦਾ ਇਸ ਤਰੀਕੇ ਨਾਲ, ਹਨਾ, ਥੋੜਾ ਹਾਲਾਂਕਿ ਚੱਕਰ ਨਹੀਂ ਬਣਿਆ ਸੀ ਬਟ ਥੋੜਾ ਸਮਝਣ ਦੀ ਕੋਸ਼ਿਸ਼ ਕਰੋ। ਦੇਖੋ ਉੱਪਰ ਵੀ ਸਾਡੇ ਕੋਲ ਜਿਹੜੀ ਆਹ ਪੂਰੀ ਦੀ ਪੂਰੀ ਰੋਟੇਸ਼ਨ ਹੁੰਦੀ ਹੈ, ਇਹ ਕਿੰਨੀ ਦੀ ਹੁੰਦੀ ਹੈ ਰਜੇ? 360 ਡਿਗਰੀ ਦੀ ਹੁੰਦੀ ਹੈ। ਇਸੇ ਲਈ ਆਪਾਂ ਕੀ ਕਰਦੇ ਹਾਂ, ਇਹਨੂੰ 360 ਡਿਗਰੀ ਨਾਲ ਗੁਣਾ ਕਰਦੇ ਹਾਂ। ਹੁਣ ਦੇਖੋ 9 ਬਟੇ 36 ਗੁਣਾ 360। ਹੁਣ ਆਪਾਂ ਇਹਨੂੰ ਸੋਲਵ ਕਰ ਲੈਂਦੇ ਹਾਂ। ਹੁਣ ਸੋਲਵ ਕਰਨਾ ਸਭ ਨੂੰ ਆਂਦਾ ਹੀ ਹੋਏਗਾ। ਇੱਕ ਵਾਰ ਆਪਾਂ ਥੋੜਾ ਜਿਹਾ ਜਿਹੜਾ ਇੰਕ ਕਲਰ ਚੇਂਜ ਕਰ ਲਈਏ ਸੋ that ਇਹ ਠੀਕ ਹੈ। ਨਹੀਂ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਚਲੋ ਇਹ ਵਾਲਾ ਲੈ ਲੈਂਦੇ ਹਾਂ। ਹੁਣ ਦੇਖੋ ਆਪਾਂ ਇਹਨੂੰ ਵੰਡਣਾ, ਦੇਖੋ ਆਹ 36 ਹੈ ਤੇ ਆਹ 360 ਹੈ, ਯਾਨੀ ਇੱਥੇ ਕਿੰਨਾ ਆ ਗਿਆ? 10 ਆ ਗਿਆ। ਹੁਣ 9 ਦੀ ਗੁਣਾ 10 ਨਾਲ ਕੀਤੀ ਕਿੰਨਾ ਆ ਗਿਆ ਜੀ? 90 ਡਿਗਰੀ ਆ ਗਿਆ। ਹੁਣ ਆਪਾਂ ਹਰੇ ਰੰਗ ਦਾ ਜਿਹੜਾ ਸੈਂਟਰਲ ਐਂਗਲ ਕੱਢ ਲੈਂਦੇ ਆ। ਇਹਦਾ ਕਿਵੇਂ ਕੱਢਾਂਗੇ? ਦੇਖੋ ਪਹਿਲਾਂ ਹਰਾ ਰੰਗ ਕਿੰਨੇ ਜਣਿਆਂ ਨੂੰ ਪਸੰਦ ਹੈ? 18 ਜਣਿਆਂ ਨੂੰ ਪਸੰਦ ਹੈ। ਅਸੀਂ 18 ਲਿਖਾਂਗੇ, ਉਹਦੇ ਬਟੇ ਲਿਖਾਂਗੇ ਕੁੱਲ ਜਣੇ ਕਿੰਨੇ ਨੇ, ਕੁੱਲ ਜਣੇ ਹੈਗੇ ਨੇ ਜੀ 36, ਔਰ ਉਹਦੀ ਗੁਣਾ ਕਰ ਦਾਂਗੇ ਪੁੱਤਰ 360 ਡਿਗਰੀ ਦੇ ਨਾਲ। ਸੋ ਇੱਥੇ ਅਸੀਂ ਕੀ ਲਿਖ ਦਾਂਗੇ? 360। ਹੁਣ ਇਹਨੂੰ ਤੁਸੀਂ ਹੱਲ ਕਰੋਗੇ, ਇਹਨੂੰ ਹੱਲ ਕਰਕੇ ਕਿੰਨਾ ਆ ਜਾਊਗਾ ਜੀ? 180 ਡਿਗਰੀ। ਹੁਣ ਉਹੀ ਚੀਜ਼ ਆ ਜਾਊਗੀ, ਇੱਥੇ ਸਾਨੂੰ ਕੱਟ ਕੇ 10 ਮਿਲ ਜੂ, 18 ਨੂੰ 10 ਨਾਲ ਗੁਣਾ ਕਰਕੇ 180 ਮਿਲ ਜੂਗਾ।
ਇਸੇ ਤਰੀਕੇ ਨਾਲ ਰਜੇ ਆਪਾਂ ਕੀ ਕਰਾਂਗੇ? ਲਾਲ ਰੰਗ ਦਾ ਸੈਂਟਰਲ ਐਂਗਲ ਕੱਢ ਲਾਂਗੇ, 6/36 ਗੁਣਾ 360, ਫਿਰ ਇਹ ਸਾਡੇ ਕੋਲ ਕਿੰਨਾ ਆ ਗਿਆ? 60 ਡਿਗਰੀ ਆ ਗਿਆ। ਤੇ ਇਸੇ ਤਰੀਕੇ ਨਾਲ ਪੁੱਤਰ ਆਪਾਂ ਕੀ ਕਰਾਂਗੇ? ਯੈਲੋ ਰੰਗ ਦਾ ਸੈਂਟਰਲ ਐਂਗਲ ਕੱਢ ਲਾਂਗੇ, ਜਿਹੜਾ ਸਾਡੇ ਕੋਲੇ 30 ਡਿਗਰੀ ਆ ਗਿਆ। ਠੀਕ ਹੈ ਮੈਮ, ਸਾਡੇ ਕੋਲ ਐਂਗਲਸ ਤਾਂ ਆ ਗਏ, ਬਿਲਕੁਲ ਸਹੀ ਗੱਲ ਹੈ, ਆ ਗਏ। ਹੁਣ ਆਪਾਂ ਕੀ ਕਰਾਂਗੇ? ਇਹਨੂੰ ਆਪਾਂ ਨੇ ਉਸ ਫਾਰਮ ਦੇ ਵਿੱਚ ਰਿਪਰੈਜ਼ੈਂਟ ਕਰਨਾ, because ਇਹਨਾਂ ਨੇ ਸਾਨੂੰ ਕੁਐਸਚਨ ਕੀ ਹੈ ਕਿ ਇਹਨੂੰ ਪਾਈ ਚਾਰਟ ਬਣਾਉਣਾ ਇਹਦਾ। ਹੁਣ ਪਾਈ ਚਾਰਟ ਲਈ ਸਾਨੂੰ ਸਰਕਲ ਦੀ ਜ਼ਰੂਰਤ ਹੈ। ਦੇਖੋ, ਜਿਹੜਾ ਆਹ ਰਜੇ ਸਰਕਲ ਹੈ ਨਾ, ਇਹ ਮੈਂ ਅਲੱਗ ਇਹਦੀ ਫੋਨ ਤੇ ਵੀਡੀਓ ਬਣਾਈ ਸੀ ਤਾਂ ਕਿ ਤੁਹਾਨੂੰ ਮੈਂ ਦੱਸ ਸਕਾਂ ਕਿ ਕਿਵੇਂ ਕਿਵੇਂ ਹੁੰਦਾ। ਉਹਦਾ ਨਾ ਮੈਂ ਤੁਹਾਨੂੰ ਕੀ ਕਰੂੰਗੀ, ਜਦੋਂ ਮੈਂ ਉਹਦੀ ਸ਼ਾਰਟ ਅਪਲੋਡ ਕਰਤੀ, ਜਿਹੜੀਆਂ ਸ਼ਾਰਟਸ ਹੁੰਦੀਆਂ ਨੇ YouTube ਤੇ, ਮੈਂ ਚੈਨਲ ਤੇ ਉਹ ਅਪਲੋਡ ਕਰ ਦੂੰਗੀ, ਤੁਸੀਂ ਉੱਥੋਂ ਜਾ ਕੇ ਦੇਖ ਆਇਓ। ਪਰ ਮੈਂ ਤੁਹਾਨੂੰ ਇੱਥੇ ਰੈਂਡਮਲੀ ਦੱਸ ਦਿੰਨੀ ਆ। ਦੇਖੋ, ਆਪਾਂ ਨੇ ਕੀ ਕੀਤਾ ਰਜੇ? ਆਪਾਂ ਨੇ ਪ੍ਰਕਾਰ ਦੇ ਨਾਲ ਇੱਕ ਸਰਕਲ ਡਰਾ ਕਰ ਲੈਣਾ, ਜੇ ਪ੍ਰਕਾਰ ਨਾ ਹੋਈ ਤਾਂ ਕੜਾ ਹੋਊਗਾ, ਉਹਦੇ ਨਾਲ ਡਰਾ ਕਰ ਲਿਓ। ਇੱਥੇ ਰਜੇ ਆਪਾਂ ਨੇ ਇਹਦਾ ਸੈਂਟਰ ਮੰਨ ਲੈਣਾ, ਆਪਾਂ ਇੱਥੇ ਆਪਣੀ ਡੀ ਰੱਖਾਂਗੇ ਤੇ ਉਹਦੇ ਨਾਲ 180 ਤੇ ਮਾਪ ਲਾ ਲਾਂਗੇ। ਦੇਖੋ, ਹੁਣ ਧਿਆਨ ਨਾਲ ਸਮਝੋ ਥੋੜਾ ਜਿਹਾ। ਹੁਣ ਦੇਖੋ, ਆਹ ਸਾਡੇ ਕੋਲ ਚਾਰ ਐਂਗਲ ਆਏ ਨੇ। ਇੱਕ ਮਿੰਟ, ਪਹਿਲਾਂ ਮੈਂ ਥੋੜਾ ਜਿਹਾ ਗਾਹ ਜਿਹਾ ਸੈੱਟ ਕਰ ਲਾਂ, just give me a second ਬੱਚੋ। ਦੇਖੋ, I hope ਤੁਹਾਨੂੰ ਸਮਝ ਲੱਗ ਰਿਹਾ ਹੈ ਨਾ। ਅਗਰ ਸਮਝ ਲੱਗ ਰਿਹਾ ਤਾਂ ਪਲੀਜ਼ ਚੈਨਲ ਨੂੰ ਥੋੜਾ ਜਿਹਾ ਸਪੋਰਟ ਜ਼ਰੂਰ ਕਰ ਦਿਓ, ਵੀਡੀਓ ਨੂੰ ਅੱਗੇ ਆਪਣੇ ਫਰੈਂਡਸ ਤੱਕ ਜ਼ਰੂਰ ਸ਼ੇਅਰ ਕਰ ਦਿਓ। ਚਲੋ, ਹੁਣ ਸਾਡੇ ਕੋਲ ਆਹ ਚਾਰ ਐਂਗਲ ਨੇ ਜਿਹੜੇ ਅਸੀਂ ਸ਼ੋਅ ਕਰਨੇ ਆ। ਸਭ ਤੋਂ ਪਹਿਲਾਂ ਸਭ ਤੋਂ ਵੱਡਾ ਐਂਗਲ ਸ਼ੋਅ ਕਰੀਦਾ। ਸਭ ਤੋਂ ਪਹਿਲਾਂ ਸਾਡੇ ਕੋਲੇ ਵੱਡਾ ਕਿਹੜੀ ਡਿਗਰੀ ਹੈ ਜੀ? 180 ਡਿਗਰੀ। ਦੇਖੋ, ਆਹ 180 ਡਿਗਰੀ ਅਸੀਂ ਮਾਪ ਕਰਕੇ ਬਣਾਤੀ। ਔਰ ਦੇਖੋ, 180 ਡਿਗਰੀ ਕਿਹਦੇ ਚਾਹੀਏ? ਗ੍ਰੀਨ ਚਾਹੀਏ। ਤਾਂ ਅਸੀਂ ਕੀ ਕਰਾਂਗੇ? ਇੱਥੇ ਲਿਖ ਦਾਂਗੇ ਗ੍ਰੀਨ, ਕਿ ਜਿਹੜਾ ਆਹ ਵਾਲਾ ਏਰੀਆ ਗ੍ਰੀਨ ਨੂੰ ਰਿਪਰੈਜ਼ੈਂਟ ਕਰ ਰਿਹਾ ਹੈ। ਔਰ ਇਹਦੇ ਵਿੱਚ ਕਿੰਨੇ ਜਣੇ ਆ? ਔਰ ਦੇਖੋ, ਗ੍ਰੀਨ ਰੰਗ ਪਸੰਦ ਕਿੰਨੇ ਜਣਿਆਂ ਨੂੰ ਸੀਗਾ? ਗ੍ਰੀਨ ਕਿਹੜਾ ਜੀ? ਹਰਾ। ਹਰਾ ਰੰਗ ਕਿੰਨਿਆਂ ਨੂੰ ਪਸੰਦ ਸੀ? 18 ਜਣਿਆਂ ਨੂੰ ਪਸੰਦ ਸੀ। ਸੋ ਆਪਾਂ ਨੇ ਉਹੀ ਲਿਖਤਾ, ਇਹਦੇ ਨਾਲ 18 ਲਿਖਤਾ, ਠੀਕ ਹੈ। ਫਿਰ ਆਪਾਂ ਅੱਗੇ ਸ਼ੋਅ ਕਰਾਂਗੇ ਰਜੇ 90 ਡਿਗਰੀ। ਫਿਰ ਆਪਾਂ ਇੱਥੇ ਡੀ ਰੱਖਾਂਗੇ ਔਰ ਸਾਡੇ ਕੋਲੇ 90 ਡਿਗਰੀ, ਤੇ ਵੈਸੇ ਸਾਨੂੰ ਪਤਾ ਹੀ ਹੈ 90 ਡਿਗਰੀ ਸਿੱਧੀ ਲਾਈਨ ਹੁੰਦੀ ਹੈ। ਸੋ ਆਪਾਂ ਇੱਥੇ ਕੀ ਕਰਾਂਗੇ? 90 ਡਿਗਰੀ ਦਾ ਸ਼ੋਅ ਕਰ ਦਾਂਗੇ। ਹੁਣ ਜਿਹੜਾ 90 ਡਿਗਰੀ ਉਹ ਕਿਹਦਾ ਗਾ ਜੀ? ਨੀਲੇ ਦਾ। ਸੋ ਨੀਲੇ ਦੇ ਕਿੰਨੇ ਜਣੇ ਸੀਗੇ? 9 ਜਣੇ। ਸੋ ਆਪਾਂ ਬਲੂ ਤੇ ਨਾਲ ਇੱਥੇ 9 ਲਿਖਤਾ। ਫਿਰ ਆਪਾਂ ਇੱਧਰ ਨੂੰ ਡੀ ਰੱਖਾਂਗੇ ਤੇ ਫਿਰ ਆਪਾਂ ਕੀ ਕਰਾਂਗੇ? 60 ਡਿਗਰੀ ਦਾ ਮਾਪ ਕਰਾਂਗੇ। ਫਿਰ ਆਪਾਂ ਇੱਥੇ ਉਸ ਹਿਸਾਬ ਨਾਲ ਇਹਨੂੰ ਰੈੱਡ ਲਿਖ ਦਾਂਗੇ ਤੇ ਇਹਨੂੰ ਆਹ ਆਟੋਮੈਟਿਕਲੀ ਸਾਡੇ ਕੋਲੇ 30 ਡਿਗਰੀ ਦਾ ਬਚ ਜੂਗਾ। ਸੋ ਆਪਾਂ ਇੱਥੇ ਜਿਹੜਾ ਹੈਗਾ 30 ਡਿਗਰੀ ਲਿਖ ਦਾਂਗੇ। ਇਹਦੀ ਨਾ ਤੁਹਾਨੂੰ ਇਸ ਤਰੀਕੇ ਨਾਲ ਸਮਝ ਨਹੀਂ ਲੱਗਣਾ, ਮੈਂ ਉਹ ਵੀਡੀਓ ਪਾ ਦੂੰਗੀ, ਤੁਸੀਂ ਉਹ ਜ਼ਰੂਰ ਦੇਖ ਲਿਓ, ਠੀਕ ਹੈ, ਇੱਕ ਵਾਰ ਜਾ ਕੇ, ਠੀਕ ਹੈ ਜੀ। ਅਗਰ ਤੁਹਾਨੂੰ ਆਉਂਦਾ ਫਿਰ ਤਾਂ ਬਹੁਤ ਅੱਛੀ ਗੱਲ ਹੈ। ਸੋ ਮੈਨੂੰ ਲੱਗ ਰਿਹਾ ਵੀਡੀਓ ਬਹੁਤ ਲੈਂਥੀ ਹੋਊਗੀ, ਇਸ ਲਈ ਅੱਜ ਆਪਾਂ 6-6 ਵਾਲੀ ਰੱਖਦੇ ਹਾਂ। ਫਿਰ ਅਗਰ ਤੁਹਾਡਾ ਜਿੱਦਾਂ ਦਾ ਰਿਸਪੌਂਸ ਹੋਇਆ, ਤੁਹਾਨੂੰ ਅੱਗੇ ਵੀ ਮਿਲ ਜਾਣਗੇ। ਹੁਣ ਦੇਖੋ, ਆਹ ਵਾਲਾ ਸਵਾਲ ਹੱਲ ਕਰਦੇ ਹਾਂ। ਕਹਿੰਦੇ ਦਿੱਤਾ ਆਇਤ ਚਿੱਤਰ ਕਿਸੇ ਕਸਬੇ ਦੇ ਵਿੱਚੋਂ 10 ਤੋਂ 40 ਸਾਲ ਉਮਰ ਗੁੱਟ ਵਿੱਚ ਸਾਖਰ ਔਰਤਾਂ ਦੀ ਗਿਣਤੀ ਨੂੰ ਦਰਸਾਉਂਦਾ ਹੈ। ਕੀ ਕਹਿ ਰਹੇ ਨੇ ਸਾਨੂੰ? ਦੇਖੋ, ਆਹ ਕੀ ਦਿੱਤਾ ਹੋਇਆ ਰਜੇ, ਥੋੜਾ ਛੋਟਾ ਕਰ ਲਈਏ। ਸਾਨੂੰ ਇਹਨਾਂ ਨੇ ਕੀ ਦਿੱਤਾ ਜੀ? ਇੱਕ ਸਾਨੂੰ ਆਇਤ ਚਿੱਤਰ ਬਣਾ ਕੇ ਦਿੱਤਾ। ਇਹਦੇ ਵਿੱਚ ਦੇਖੋ, x Axis ਤੇ ਇਹਨਾਂ ਨੇ ਜਿਹੜੇ ਹੈਗੇ ਨੇ ਉਮਰ ਗੁੱਟ ਲਏ ਨੇ ਔਰ ਇਧਰ y Axis ਤੇ ਇਹਨਾਂ ਨੇ ਸਾਖਰ ਔਰਤਾਂ ਲਈਆਂ ਨੇ। ਯਾਨੀ ਕਿ ਕਿਸੇ ਪਿੰਡ ਦੇ ਵਿੱਚ, ਕਿਸੇ ਕਸਬੇ ਦੇ ਵਿੱਚ 10 ਤੋਂ ਲੈ ਕੇ 15 ਸਾਲ ਦੇ ਵਿੱਚ ਕਿੰਨੀਆਂ ਔਰਤਾਂ ਜਿਹੜੀਆਂ ਪੜ੍ਹੀਆਂ ਲਿਖੀਆਂ ਨੇ, ਉਹਦੀ ਵੈਲਿਊ ਇੱਥੇ ਦਿਖਾ ਰਹੇ ਨੇ, ਠੀਕ ਹੈ। ਫਿਰ 15 ਤੋਂ 20 ਸਾਲ ਦੇ ਵਿੱਚ ਕਿੰਨੀਆਂ ਪੜ੍ਹੀਆਂ ਲਿਖੀਆਂ ਨੇ, ਉਹਦੀ ਵੈਲਿਊ ਇੱਥੇ ਦਿਖਾ ਰਹੇ ਨੇ। ਫਿਰ 20 ਤੋਂ 25 ਦੇ ਵਿੱਚ ਕਿੰਨੇ ਨੇ। ਇਸ ਤਰੀਕੇ ਨਾਲ ਇੱਥੇ ਸਾਡੇ ਕੋਲ X ਧੁਰੇ ਦੇ ਉੱਪਰ ਉਮਰ ਗੁੱਟ ਹੈ, ਯਾਨੀ ਕਿ ਉਹਨਾਂ ਔਰਤਾਂ ਦੀ ਉਮਰ ਕਿਸ ਹਿਸਾਬ ਨਾਲ ਹੈ, ਤੇ ਇੱਧਰ Y Axis ਦੇ ਉੱਪਰ ਸਾਡੇ ਕੋਲੇ ਸਾਖਰ ਔਰਤਾਂ ਰਿਪਰੈਜ਼ੈਂਟ ਕਰ ਰਹੇ ਨੇ, ਠੀਕ ਹੈ ਜੀ। ਹੁਣ ਜਿਵੇਂ ਜਿਵੇਂ ਸਾਨੂੰ ਸਵਾਲ ਪੁੱਛੇ ਜਾਣਗੇ, ਉਵੇਂ ਉਵੇਂ ਆਪਾਂ ਕੀ ਕਰਾਂਗੇ ਰਜੇ, ਇਹਨਾਂ ਦੇ ਆਨਸਰ ਕਰੀ ਚੱਲਾਂਗੇ। ਇਹ ਤੁਹਾਡੀ ਐਗਜ਼ਾਮਪਲ ਹੈ, ਠੀਕ ਹੈ। ਇਹਦੇ ਵਿੱਚ ਇੱਕ ਅੱਧਾ ਸਵਾਲ ਬਸ ਉਹ ਹੋਏਗਾ। ਇਹਨੂੰ ਮੈਂ ਸਾਰੇ ਨੂੰ ਦੂਸਰੇ ਪਾਸੇ ਤੋਂ ਸੋਲਵ ਕਰਵਾ ਦਿੰਦੀ ਹਾਂ, ਜਿਹੜਾ ਆਪਾਂ ਨੇ ਲਿਆ ਹੋਇਆ, ਠੀਕ ਹੈ, ਕਿਉਂਕਿ ਇਹਦਾ ਏਰੀਆ ਘੱਟ ਹੈ। ਆਹ ਸਾਡੇ ਕੋਲੇ ਪੂਰਾ ਸਵਾਲ ਹੈ। ਦੇਖੋ, ਸਭ ਤੋਂ ਪਹਿਲਾਂ ਕਿਹਾਗਾ ਕਿ ਉਹ ਉਮਰ ਗੁੱਟ ਲਿਖੋ ਜਿਸ ਵਿੱਚ ਸਾਖਰ ਔਰਤਾਂ ਦੀ ਸੰਖਿਆ ਸਭ ਤੋਂ ਵੱਧ ਹੈ। ਹੁਣ ਦੇਖੋ, ਵੱਧ ਕਿਹਦੇ 'ਚ ਹੈ? ਦੇਖੋ, ਵੱਧ ਕਿਹਦੇ 'ਚ, ਸਾਨੂੰ ਸਾਫ਼-ਸਾਫ਼ ਦਿਖ ਰਿਹਾ ਰਜੇ ਨੂੰ ਥੋੜਾ ਜਿਹਾ ਹੋਰ ਛੋਟਾ ਕਰਨਾ ਪਏਗਾ। ਦੇਖੋ, ਸਭ ਤੋਂ ਵੱਧ ਸਾਨੂੰ ਸਾਫ਼-ਸਾਫ਼ ਪਤਾ ਚੱਲ ਰਿਹਾ ਕਿ ਜਿਹੜਾ 15 ਤੋਂ 20 ਵਾਲਾ ਵਰਗ ਅੰਤਰਾਲ ਹੈ, ਉਹਦੀ ਜਿਹੜੀ ਆਹ ਵਾਲੀ ਛੜ ਹੈ ਸਭ ਤੋਂ ਲੰਬੀ ਜਾ ਰਹੀ ਹੈ। ਸੋ ਇਹਦਾ ਮਤਲਬ ਉਹ ਉਮਰ ਗੁੱਟ ਕਿੰਨਾ ਆ ਗਿਆ ਜੀ? 15 ਤੋਂ 20। ਇੱਥੇ ਆਪਾਂ ਕੀ ਲਿਖ ਦਾਂਗੇ? 15 ਤੋਂ 20। ਪਰ ਤੁਸੀਂ ਪ੍ਰੋਪਰ ਲਿਖਣਾ ਲਾਈਨ। ਤੁਸੀਂ ਕੀ ਲਿਖੋਗੇ? ਸਭ ਤੋਂ ਵੱਧ ਸਾਖਰ ਔਰਤਾਂ ਦੀ ਗਿਣਤੀ 15 ਤੋਂ 20 ਗੁੱਟ ਵਿੱਚ ਹੈ। Very good. ਫਿਰ ਅੱਗੇ ਕਹਿੰਦੇ ਵਰਗ ਅੰਤਰਾਲ ਦਾ ਮਾਪ ਕੀ ਹੈ? ਤਾਂ ਵਰਗ ਅੰਤਰਾਲ ਦਾ ਜਿਹੜਾ ਮਾਪ ਹੈ ਜੀ, ਉਹ ਕਿੰਨਾ ਗਾ? 5 ਹੈ। ਤੁਸੀਂ ਦੇਖ ਸਕਦੇ ਹੋ ਕਿਵੇਂ ਆਪਾਂ ਨੇ 5 ਲਿਆ ਹੈ। ਦੇਖੋ, ਆ ਸਾਡੇ ਕੋਲੇ ਵਰਗ ਅੰਤਰਾਲ ਹੈ। ਅਸੀਂ ਜਿਹੜਾ ਇਹ ਸਾਡੇ ਕੋਲੇ ਕੀ ਕਹਿੰਦੇ ਆ ਇਹਨੂੰ, ਦੇਖੋ ਇੰਗਲਿਸ਼ 'ਚ ਇਹਨੂੰ ਹਿਸਟੋਗ੍ਰਾਮ ਕਹਿੰਦੇ ਆ, ਇੱਧਰ ਇਹਨੂੰ ਆਇਤ ਚਿੱਤਰ ਕਹਿੰਦੇ ਨੇ। ਸੋ ਐਕਸ ਐਕਸਿਸ ਦੇ ਉੱਪਰ ਰਜੇ ਆਪਾਂ ਜਿਹੜਾ ਵਰਗ ਅੰਤਰਾਲ ਦਿਖਾਉਣੇ ਹੁੰਦੇ ਆ ਤੇ ਵਾਈ ਐਕਸਿਸ ਦੇ ਉੱਪਰ ਆਪਾਂ ਬਾਰੰਬਾਰਤਾ ਦਿਖਾਉਣੇ ਹੁੰਦੇ ਆ, ਠੀਕ ਹੈ। ਹੁਣ ਇਹਦੇ ਵਿੱਚ ਸਾਨੂੰ ਪੁੱਛਿਆ ਸੀ ਵਰਗ ਅੰਤਰਾਲ ਦਾ ਮਾਪ ਕੀ ਹੈ। ਤੁਸੀਂ ਦੇਖ ਲਓ, 10 ਤੋਂ 15, 20, ਯਾਨੀ 5 5 ਦੇ ਹਿਸਾਬ ਨਾਲ ਚੱਲ ਰਿਹਾ। ਸੋ ਇਸ ਲਈ ਆਪਾਂ ਨੇ ਲਿਖਤਾ ਕਿ ਵਰਗ ਅੰਤਰਾਲ ਲਈ ਵਰਗ ਦਾ ਜਿਹੜਾ ਮਾਪ ਹੈ 5 ਹੈ। ਅੱਗੇ ਇਹ ਸਵਾਲ ਪੁੱਛਦੇ ਨੇ, ਇਹਦੇ ਵਿੱਚ ਇੱਕ ਸਵਾਲ ਵੱਖਰਾ ਹੈ, ਉਹ ਮੈਂ ਤੁਹਾਨੂੰ ਦੱਸ ਦਿੰਨੀ ਆ। ਫਿਰ ਕਹਿੰਦੇ ਸਭ ਤੋਂ ਘੱਟ ਬਾਰੰਬਾਰਤਾ ਕੀ ਹੈ? ਹੁਣ ਸਭ ਤੋਂ ਘੱਟ ਦੇਖੋ ਕਿਹਦੇ ਵਿੱਚ ਹੈ ਰਾਜੇ? ਸਭ ਤੋਂ ਘੱਟ ਆਹ ਵਾਲੇ ਖਾਨੇ ਦੇ ਵਿੱਚ। ਦੇਖੋ, ਸਭ ਤੋਂ ਛੋਟਾ ਬਾਕਸ ਹੈ ਨਾ ਇਹ, ਤਾਂ ਇਹਨਾਂ ਨੇ ਕਹਿੰਦੇ ਸਭ ਤੋਂ ਘੱਟ ਬਾਰੰਬਾਰਤਾ 320 ਹੈ। ਹੁਣ ਅਸੀਂ ਇਹਦਾ ਦੇਖੋ ਥੋੜਾ ਜਿਹਾ ਧਿਆਨ ਨਾਲ ਸਮਝੋ, ਆਪਾਂ ਇਹਨੂੰ ਥੋੜਾ ਜ਼ੂਮ ਕਰ ਲੈਂਦੇ ਹਾਂ। ਦੇਖੋ, ਆਹ ਸਾਡੇ ਕੋਲੇ 0 ਹੈ, ਆਹ 100 ਹੈ। ਸਾਨੂੰ ਪਤਾ ਇਹਦੇ ਵਿੱਚ ਕਿੰਨੀਆਂ ਲਾਈਨਾਂ ਹੁੰਦੀਆਂ ਨੇ? 10 ਲਾਈਨਾਂ ਹੁੰਦੀਆਂ ਨੇ। ਇਹਦਾ ਮਤਲਬ ਜੇ ਆਹ 0 ਹੈ ਤਾਂ ਇਹਦੋਂ ਅਗਲੀ ਲਾਈਨ ਦਾ ਮੁੱਲ ਕਿੰਨਾ ਹੈ? 10। ਫਿਰ ਅੱਗੇ 20, 30, ਔਰ ਜਿਹੜੀ 10ਵੀਂ ਲਾਈਨ ਹੈ ਉਹਦਾ ਕਿੰਨਾ ਮੁੱਲ ਹੈ? 100। ਹੁਣ ਦੇਖੋ, ਸਭ ਤੋਂ ਇਹਨਾਂ ਨੇ ਸਾਨੂੰ ਸਵਾਲ ਕੀ ਪੁੱਛਿਆ ਸੀਗਾ? I think ਥੋੜਾ ਫਰੇਮ ਤੋਂ ਬਾਹਰ ਚਲਿਆ ਗਿਆ ਨਾ, ਆਮ ਸੌਰੀ। ਦੇਖੋ, ਅਰੇ ਨਾ, ਠੀਕ ਹੈ, ਹਾਂਜੀ। ਹੁਣ ਸਾਨੂੰ ਇਹਨਾਂ ਨੇ ਪੁੱਛਿਆ ਸਭ ਤੋਂ ਘੱਟ ਬਾਰੰਬਾਰਤਾ ਕੀ ਹੈ? ਤਾਂ ਸਭ ਤੋਂ ਘੱਟ ਬਾਰੰਬਾਰਤਾ ਜਿਹੜੀ ਹੈਗੀ ਆ, ਇਹ ਵਾਲੇ ਵਰਗ ਅੰਤਰਾਲ ਦੇ ਜਿਹੜਾ ਹੈਗਾ ਇੱਧਰਲੀ ਸਾਈਡ ਆਪਾਂ ਦੇਖਾਂਗੇ। ਤਾਂ ਤੁਸੀਂ ਥੋੜਾ ਧਿਆਨ ਨਾਲ ਦੇਖੋ, 300 ਤੋਂ ਉੱਪਰ I think ਇਹ ਇੱਕ ਲਾਈਨ ਚੱਕੀ ਹੋਈ ਹੈ ਜਾਂ ਦੋ, ਇੱਧਰ ਆਨਸਰ ਦੇ, ਹਾਂ, ਦੋ ਲਾਈਨਾਂ ਉੱਪਰ ਹੈ।
ਅਗਰ ਤੁਸੀਂ ਧਿਆਨ ਨਾਲ ਦੇਖ ਰਹੇ ਹੋ, ਦੇਖੋ ਇੱਥੇ ਤਾਂ ਤੁਹਾਨੂੰ ਵਿਜ਼ਿਬਿਲਿਟੀ ਘੱਟ ਹੈ, ਪੇਪਰ ਦੇ ਵਿੱਚ ਤੁਹਾਨੂੰ ਆਬਵੀਅਸਲੀ ਜ਼ਿਆਦਾ ਵਿਜ਼ਿਬਿਲਿਟੀ ਹੋਏਗੀ। 300 ਦੇ ਉੱਪਰ ਰਜੇ ਦੂਜੀ ਲਾਈਨ ਤੱਕ ਇਹ ਵਾਲੀ ਲਾਈਨ ਜਾ ਰਹੀ ਹੈ, ਇਹਦਾ ਮਤਲਬ 300 ਦੇ ਉੱਪਰ 2 ਯਾਨੀ 320 ਹੋ ਗਿਆ, ਯਾਨੀ ਕਿ ਜਿਹੜੀ ਸਭ ਤੋਂ ਘੱਟ ਬਾਰੰਬਾਰਤਾ ਦੀ ਕਿੰਨੀ ਹੋਗੀ? 320। ਅਗਲਾ ਸਵਾਲ ਕਹਿੰਦੇ ਕਿਸ ਗੁੱਟ ਵਿੱਚ ਸਾਖਰ ਔਰਤਾਂ ਦੀ ਗਿਣਤੀ ਸਭ ਤੋਂ ਘੱਟ ਹੈ? ਤਾਂ ਸਭ ਤੋਂ ਘੱਟ ਹੈ ਕਿਹਦੇ ਵਿੱਚ? ਅਸੀਂ ਆਲਰੇਡੀ ਕਰਕੇ ਹਟੇ ਹਾਂ 10 ਤੋਂ 15 ਦੇ ਵਿੱਚ। ਫਿਰ ਅੱਗੇ ਕਹਿੰਦੇ ਇਹ ਆਇਤ ਚਿੱਤਰ ਕਿਸ ਸੂਚਨਾ ਨੂੰ ਦਰਸਾਉਂਦਾ ਹੈ? ਤਾਂ ਇਹ ਤਾਂ ਸਾਨੂੰ ਉੱਪਰ ਸਵਾਲ ਦੇ ਵਿੱਚ ਹੀ ਲਿਖਿਆ ਹੋਇਆ, ਪ੍ਰਸ਼ਨ ਦੇ ਵਿੱਚ ਵੀ ਕਿਹਨੂੰ ਦਰਸਾਉਂਦਾ ਹੈ, ਤੁਸੀਂ ਉਹੀ ਚੀਜ਼ ਲਿਖ ਲੈਣੀ ਆ ਕਿ ਜਿਹੜਾ ਇਹ ਆਇਤ ਚਿੱਤਰ ਹੈ ਵੱਖ-ਵੱਖ ਉਮਰ ਗੁੱਟਾਂ ਵਿੱਚ ਸਾਖਰ ਔਰਤਾਂ ਦੀ ਜਿਹੜੀ ਗਿਣਤੀ ਹੈ ਉਹਨੂੰ ਦਰਸਾਉਂਦਾ ਹੈ। ਹੁਣ ਇਹਦੇ 'ਚ ਇੱਕ ਸਵਾਲ ਅਲੱਗ ਸੀਗਾ, ਕਿਹੜਾ ਸਵਾਲ? I think ਆਹ ਵਾਲਾ, ਉਮਰ ਗੁੱਟ 35 ਤੋਂ 40 ਦੇ ਵਿੱਚ ਸਾਖਰ ਔਰਤਾਂ ਦੀ ਗਿਣਤੀ ਕੀ ਹੈ? ਹੁਣ ਦੇਖੋ 35 ਤੋਂ 40 ਵਾਲਾ ਉਮਰ ਗੁੱਟ ਆ ਸੀਗਾ, ਠੀਕ ਹੈ, ਥੋੜਾ ਜਿਹਾ ਇਹਨੂੰ ਕਲੀਅਰ ਕਰ ਲਈਏ। ਓਕੇ ਜੀ, ਕਲੀਅਰ ਹੋ ਗਿਆ। ਚਲੋ ਹੁਣ ਦੇਖਦੇ ਹਾਂ। ਦੇਖੋ 35 ਤੋਂ 40 ਵਾਲਾ ਆ ਸੀਗਾ, ਠੀਕ ਆ। ਹੁਣ ਇਹਦੇ ਵਿੱਚ ਕਰਾਂਗੇ ਆਪਾਂ ਪਤਾ ਵੈਲਿਊ, ਤੁਸੀਂ ਇੱਥੋਂ ਦੇਖ ਲਿਓ ਕਿ ਕਿੰਨਾ ਕੁ ਉੱਪਰ ਜਾ ਰਿਹਾ। ਅਕੋਰਡਿੰਗ ਟੂ ਮੀ ਇਹ ਇਹਦੇ ਉੱਪਰ 4 ਕੁ ਲਾਈਨਾਂ ਉੱਪਰ ਜਾ ਰਿਹਾ ਜਾਂ ਸ਼ਾਇਦ 5, ਹਨਾ, ਤੁਹਾਨੂੰ ਦਿਖ ਜਾਏਗਾ ਉਸ ਹਿਸਾਬ ਨਾਲ। ਸੋ ਦੇਖੋ ਅਗਰ ਤਾਂ ਮੰਨ ਲਓ ਇਹ 4 ਲਾਈਨਾਂ ਉੱਪਰ ਹੋਇਆ ਤਾਂ ਦੇਖੋ 300 ਦੇ ਵਿੱਚ ਤੁਸੀਂ 40 ਐਡ ਕਰ ਦਿਓ, ਜੇ 3 ਲਾਈਨਾਂ ਉੱਪਰ ਹੋਇਆ ਤਾਂ ਤੁਸੀਂ 30 ਐਡ ਕਰ ਦਿਓ, ਠੀਕ ਹੈ। ਤੁਹਾਨੂੰ ਸਮਝ ਤਾਂ ਲੱਗ ਗਈ ਆ ਕਿ ਕਿਸ ਹਿਸਾਬ ਨਾਲ ਵੈਲਿਊਜ਼ ਨੇ, ਉਸ ਹਿਸਾਬ ਨਾਲ ਆਨਸਰ ਆ ਜਾਣਗੇ। ਸੋ ਰਾਜੇ ਇਹਦੇ ਨਾਲ ਹੀ ਸਾਡਾ ਅੱਜ ਦਾ ਜਿਹੜਾ ਭਾਗ ਸੱਸਾ ਹੈ ਇਹ ਪੂਰਾ ਹੋ ਜਾਂਦਾ। ਇਹਦੇ ਵਿੱਚੋਂ ਤੁਹਾਨੂੰ ਪੱਕਾ ਹੀ ਕੋਈ ਨਾ ਕੋਈ ਸਵਾਲ ਜਿਹੜਾ ਹੈਗਾ ਤੁਹਾਡੇ ਫਾਈਨਲ ਦੇ ਵਿੱਚ ਜਾਂ ਫਿਰ ਤੁਹਾਡੇ ਪ੍ਰੀ ਬੋਰਡ ਦੇ ਵਿੱਚ ਆਬਵੀਅਸਲੀ ਦੇਖਣ ਨੂੰ ਮਿਲੇਗਾ ਹੀ ਮਿਲੇਗਾ, because ਜਿਹੜੇ ਇਹ sample paper ਨੇ ਇਹ ਵੀ ਤੁਹਾਡੇ ਟੀਚਰਸ ਦੁਆਰਾ ਹੀ ਤਿਆਰ ਕੀਤੇ ਜਾਂਦੇ ਨੇ। ਸੋ ਇਹਦੇ ਨਾਲ ਹੀ ਰਜੇ ਆਪਣਾ ਭਾਗ ਸੱਸਾ ਕੰਪਲੀਟ ਹੋ ਗਿਆ ਔਰ ਬਾਕੀ ਜਿਵੇਂ ਤੁਹਾਡਾ ਰਿਸਪੌਂਸ ਹੋਇਆ ਫਿਰ ਆਪਾਂ ਬਾਕੀ ਸਾਰਾ ਵੀ ਕਵਰ ਕਰ ਲਾਂਗੇ। Thank you so much for watching this video. ਜੇ ਮਿਹਨਤ ਵਧੀਆ ਲੱਗ ਰਹੀ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਥੋੜੀ ਜਿਹੀ ਸਪੋਰਟ ਕਰ ਦਿਓ। Thank you so much my ਬੱਚਾ party and all the best to everyone.